ਘਰ ਜਾ ਕੇ ਨਾ ਤੇ ਪੁੱਛ ਲਈਂ, ਕੱਲ੍ਹ ਨਾ ਉਹਨੇ ਮੈਨੂੰ ਧੱਕੇ ਮਾਰ ਕੇ ਨਾ ਘਰੋਂ ਬਾਹਰ ਕੱਢਿਆ ਸੀ। ਆਪੇ ਉਹਨੇ ਦੱਸ ਦੇਣਾ ਵੀ ਕੀ ਹੋਇਆ ਸੀ।
ਰੁਪਿੰਦਰ ਨੇ ਧੱਕੇ ਮਾਰ ਕੇ ਬਾਹਰ ਕੱਢਿਆ? ਮੈਨੂੰ ਤਾਂ ਕਿਸੇ ਗੱਲ ਦਾ ਵੀ ਨਹੀਂ ਪਤਾ। ਮੈਂ ਤਾਂ ਰਾਹ ਜਾਂਦੀ ਲੜਾਈ ਆਪਣੇ ਗਲ ਪਾ ਲੈਣ ਲੱਗਾ ਸੀ।
ਨਹੀਂ ਨਹੀਂ ਦੀਦੀ, ਬੱਚੇ ਆਏ ਨੇ ਟਿਊਸ਼ਨ ਵਾਲੇ, ਮੈਂ ਚੱਲਣੀ ਬਸ ਹੁਣ।
ਹਾਏ ਹਾਏ, ਦੋ ਕੱਪੜੇ ਹੀ ਆ, ਕਿੰਨੇ ਕੁ ਵਾ ਕਿਤੇ ਸਿੰਮੀ, ਤੂੰ ਇਦਾਂ ਡਈ ਆ ਕਰਨ ਹੁਣ।
ਕੋਈ ਨੀ ਦੀਦੀ, ਮੈਂ ਫੇਰ ਆ ਜਾਵਾਂਗੀ, ਬੱਚਿਆਂ ਨੇ ਆ ਜਾਣਾ ਵਾ।
ਨਾਲੇ ਮੰਮੀ, ਘਰ ਤੇ ਮੇਰਾ ਵਾ, ਮੈਂ ਭਾਵੇਂ ਉਹਨੂੰ ਇੱਥੇ ਆਉਣ ਦਵਾਂ ਤੇ ਭਾਵੇਂ ਨਾ ਆਉਣ ਦਵਾਂ, ਇਹਦੇ ਵਿੱਚ ਕੋਈ ਨਹੀਂ ਤੁਹਾਡਾ ਹੱਕ ਹੈਗਾ, ਠੀਕ ਵਾ ਨਾ?
ਲੈ ਨੀ ਤੇਰੇ, ਕੀ ਗੱਲ, ਮੇਰਾ ਹਿੱਸਾ ਨਹੀਂ ਆ? ਸਾਰਾ ਕੁਝ ਮੇਰਾ ਵਾ, ਤੇਰਾ ਕੀ ਆ ਇੱਥੇ? ਤੈਨੂੰ ਤਾਂ ਮੈਂ ਹੁਣੇ ਭਜਾ ਸਕਨੀ ਆ। ਜਿੱਦਾਂ ਦੀਆਂ ਗੱਲਾਂ ਤੂੰ ਕਰਨ ਡਈ ਆ, ਆ ਲੈਣ ਦੇ ਹਾਂ ਲਵਲੀ ਨੂੰ, ਤੇਰੀ ਮੈਂ ਗੁੱਤ ਪਟਾਉਣੀ ਆ।
ਜੇ ਤੇਰੇ ਮਨ 'ਚ ਇਹੋ ਹੀ ਆ ਨਾ ਕਿ ਉਹਦੇ ਮਗਰ ਲੱਗਾ ਵਾ, ਤੇ ਫਿਰ ਲੱਗਾ ਹੀ ਆ।
ਲੱਗਾ ਰਹੋ ਫਿਰ।
ਜਾ ਖਾ ਲਾ ਉਧਰ ਪਨੀਰ ਨਾਲ ਜੇ ਖਾਧੀਆਂ ਜਾਂਦੀਆਂ ਦੇਖੋ।
ਇਹੋ ਹੀ ਤੇ ਚਾਹੁੰਦਾ ਵਾ ਤੂੰ, ਹੋਰ ਕੀ ਚਾਹੁੰਦਾ ਵਾ? ਉਹਨੇ ਵੀ ਇਹੋ ਗੱਲ ਕਹਿਣ ਡਈ ਤੇ ਤੂੰ ਹੀ।
ਫੁੱਲ ਇੰਨੇ ਲੱਗੇ ਆ, ਤੋਰੀ ਇੱਕ ਨਹੀਂ ਕਿਤੇ ਲੱਗੀ। ਇੱਕ ਅਮਰੂਦ ਵਾ, ਉਹ ਵੀ ਕਾਣੇ ਪੈਣ ਡੇ ਆ।
ਸੰਦੀਪ, ਕੀ ਕਰਨ ਡਈ ਆ?
ਹੋਰ ਦੀਦੀ, ਕੀ ਹਾਲ ਚਾਲ ਆ?
ਹਾਲ ਚਾਲ ਕਾਹਦੇ ਦੱਸਾਂ ਤੈਨੂੰ ਮੈਂ, ਆਪਣੇ ਤੇ ਕਹਿੰਦੇ ਆ ਮਿਲੋ ਹੀ ਨਾ।
ਕੀ ਗੱਲ ਹੋਈ ਆ?
ਗੱਲ ਕੀ, ਚੱਲ ਤੇਰੇ ਘਰ ਤੇ ਆਉਣੀ ਆ, ਤੂੰ ਤੇ ਹੱਸ ਕੇ ਬੋਲਨੀ ਆ, ਤੇ ਰੁਪਿੰਦਰ ਵੱਲ ਜਾਵਾਂ, ਕੱਲ੍ਹ ਸੁਣਿਆ ਹੀ ਹੋਣਾ ਤੂੰ ਕੀ ਕੁਝ ਕੀਤਾ ਉਹਨੇ ਰੁਪਿੰਦਰ ਨੇ ਮੇਰੇ ਨਾਲ।
ਦੀਦੀ, ਮੈਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂ ਆ। ਹੋਇਆ ਕੀ, ਮੈਨੂੰ ਇਹ ਤੇ ਦੱਸੋ। ਦੱਸੋਗੇ ਤੇ ਫੇਰ ਹੀ ਪਤਾ ਲੱਗਣਾ ਵਾ।
ਦੱਸਾਂ ਕੀ, ਉਹਨੇ ਕੱਲ੍ਹ ਮੈਨੂੰ ਨਾ ਧੱਕੇ ਮਾਰ ਕੇ ਤੇ ਘਰੋਂ ਕੱਢਿਆ ਵਾ। ਉਹਨੂੰ ਹੋ ਗਿਆ ਪੈਸੇ ਦਾ ਹੰਕਾਰ, ਉਹਦੀ ਹਵਾ ਹੁਣ ਤਾਂਹ ਵਾਲੀ ਆ।
ਮੈਨੂੰ ਗੱਲ ਤੇ ਦੱਸੋ, ਹੋਇਆ ਕੀ ਆ?
ਸੰਦੀਪ, ਦੱਸਣਾ ਕੀ ਤੇ ਕੀ ਨਹੀਂ। ਦਸਾਂ ਕੀ ਹੋਈ ਗੱਲ, ਮੈਂ ਤੇ ਚਾਚੀ ਨੂੰ ਕੁੜੀ ਵੱਲੋਂ ਕਹਿਣ ਡਈ, ਉਹਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ। ਤੇ ਮੈਂ ਕਿਹਾ ਵੀ ਤੁਸੀਂ ਕਿਉਂ ਕੱਢਿਆ? ਉਹ ਵੀ ਆਪਣੇ ਘਰ ਦੀ ਧੀ ਸੀ, ਮੈਨੂੰ ਦੁੱਖ ਲੱਗਾ ਤੇ ਮੈਂ ਤਾਂ ਹੀ ਕਿਹਾ, ਜੇ ਮੈਂ ਵੀ ਆਪਣੀ ਸੀ ਤੇ ਚੱਲ ਜੇ ਸਮਝਾਇਆ ਵਾ ਤੇ ਤਾਂ ਕੀ ਹੋ ਗਿਆ? ਰੁਪਿੰਦਰ ਆਣ ਕੇ ਤੇ ਮੇਰੇ ਦੁਆਲੇ ਹੋ ਗਈ, ਮੈਨੂੰ ਕਹਿੰਦੀ ਸਾਡੇ ਘਰ ਲੜਾਈ ਨਾ ਪਾ, ਸਾਡੇ ਘਰੋਂ ਦਫਾ ਹੋ ਜਾ। ਹੈਂ?
ਉਹਨੂੰ ਜਦੋਂ ਸੱਚੀਆਂ ਸੁਣਾਈਏ ਨਾ, ਉਹ ਤਾਂ ਹੀ ਔਖੀ ਹੁੰਦੀ ਹੁੰਦੀ ਆ। ਤੁਸੀਂ ਜਾਣਾ ਹੀ ਨਹੀਂ ਸੀ ਉੱਧਰ।
ਮੈਂ ਤੇ ਵਿਹਾੜੀ ਓਦਾਂ ਗੱਲ ਕਰਨ ਡਈ ਚਾਚੀ ਨਾਲ, ਉਹ ਸਿਰ ਤੇ ਉਹ ਆ ਗਈ, ਉਹ ਆਣ ਕੇ ਕਿੱਥੇ ਚੜ੍ਹੀ ਕਿੱਥੇ ਉਤਰੀ।
ਤੁਹਾਨੂੰ ਤੇ ਪਤਾ ਵਾ ਕਿ ਉਹ ਗਲ ਪੈ ਜਾਂਦੀ ਆ।
ਉਹਨੂੰ ਤੇ ਕੂਣ ਦਾ ਪਤਾ ਹੀ ਨਹੀਂ ਮਾਸਾ ਵੀ। ਇੱਥੋਂ ਤੱਕ ਉਹਨੇ ਮੈਨੂੰ ਇਹ ਕਿਹਾ ਵੀ ਸੱਸ ਤੂੰ ਮਾੜੀ ਆ ਆਪਣੀ, ਹੈਂ? ਤੇ ਸਾਰਿਆਂ ਨੂੰ ਪਤਾ ਹੀ ਆ ਵੀ ਕਿੰਨੇ ਮਾੜੀ ਸੀ। ਉਹ ਤੇ ਓਦਾਂ ਠੀਕ ਨਹੀਂ ਸੀ ਰਹਿੰਦੀ।
ਦੀਦੀ, ਉਹ ਤੋਂ ਪਹਿਲਾਂ ਤਾਂ ਮੇਰਾ ਵਿਆਹ ਹੋਇਆ ਵਾ, ਅੱਜ ਤੱਕ ਮੈਂ ਤੇ ਸੁਣਿਆ ਨਹੀਂ ਆ। ਐਵੇਂ ਆਪਣੀਆਂ ਹੀ ਮਾਰਦੀ ਰਹਿੰਦੀ ਆ, ਜਿਹੜਾ ਚੱਲ ਜਾਂਦਾ ਵਾ ਨਾ, ਉਹਦੇ ਨਾਲ ਲੜਨ ਲੱਗ ਪੈਂਦੀ ਆ। ਪਤਾ ਨਹੀਂ ਕੀ ਹੋਇਆ ਵਾ ਉਹਨੂੰ, ਉਹਨੂੰ ਨਾ ਪੈਸੇ ਦਾ ਹੰਕਾਰ ਜ਼ਿਆਦਾ ਹੋ ਗਿਆ ਵਾ।
ਚੰਗੇ ਤੇ ਤੁਸੀਂ ਨਹੀਂ ਹੋ, ਜੇ ਉਦੋਂ ਪੈਸੇ ਸੀ ਤੇ ਪੈਸੇ ਉਹਨਾਂ ਨੂੰ ਸਾਰੇ ਛੱਡ ਸੜੇ, ਤੇ ਜੇ ਹੁਣ ਪੈਨਸ਼ਨ ਆਉਂਦੀ ਆ, ਉਹਨਾਂ ਚੋਂ ਵੀ ਨਹੀਂ ਤੁਸੀਂ ਹਿੱਸਾ ਮੰਗਦੇ। ਜੇ ਪੈਨਸ਼ਨ ਚੋਂ ਨਾ ਤੁਸੀਂ ਵੀ ਹਿੱਸਾ ਲਓ ਨਾ, ਉਹਦਾ ਆਪੇ ਹੰਕਾਰ ਟੁੱਟ ਜੇ। ਤਾਂ ਹੀ ਨਹੀਂ ਕੋਠੀਆਂ ਪਾ ਕੇ ਬੈਠੀ ਉਹ, ਤਾਂ ਹੀ ਐਡੇ ਐਡੇ ਵੱਡੇ ਮਹਿਲ ਪਾ ਕੇ ਬੈਠੀ ਆ। ਉਹ ਪੈਸੇ ਨਾ ਪਏ, ਇਦਾਂ ਨਹੀਂ ਪਏ। ਸਾਰੀ ਗਲਤੀ ਤੁਹਾਡੀ ਆ। ਜੇ ਤੁਸੀਂ ਪੈਸੇ ਨਾ ਨਾ ਸਾਰਦੇ, ਅੱਜ ਇਦਾਂ ਨਾ ਉਹ ਕਰਦੀ।
ਦੀਦੀ, ਇਹਦੇ ਵਿੱਚ ਸਾਡੀ ਕੋਈ ਗਲਤੀ ਨਹੀਂ ਆ, ਸਾਰੀ ਗਲਤੀ ਨਾ ਮੰਮੀ ਦੀ ਆ। ਮੰਮੀ ਨੇ ਵਿਤਕਰਾ ਕੀਤਾ ਨਾ ਦੋਵਾਂ ਵਿੱਚ। ਜਿੱਦਾਂ ਉਹਨਾਂ ਨੂੰ ਹਿੱਸਾ ਦੇਣ ਡੇ ਸੀ ਤੇ ਸਾਨੂੰ ਵੀ ਦਿੰਦੇ, ਅਸੀਂ ਵੀ ਘਰ ਦਾ ਕੁਝ ਬਣਾਉਂਦੇ।
ਤੇ ਕੋਈ ਗੱਲ ਨਹੀਂ, ਜਿੱਦਣ ਮੰਮੀ ਨੂੰ ਧੱਕੇ ਵੱਜਣਗੇ ਨਾ, ਉਦਣ ਪਤਾ ਲੱਗੇਗਾ, ਉਦਣ ਦੱਸਾਂਗੀ ਵੀ ਹੁਣ ਦੱਸ ਸੰਦੀਪ।
ਤੁਹਾਨੂੰ ਤੇ ਪਤਾ ਵਾ ਮੰਮੀ ਦੀ ਪੈਨਸ਼ਨ ਆਉਣ ਡਈ ਆ ਤੇ ਉਹਨੂੰ ਵੀ ਪੈਸੇ ਦਾ ਲਾਲਚ ਵਾ, ਉਹ ਤਾਂ ਕਰਕੇ ਮੰਮੀ ਨੂੰ ਕੁਝ ਕਹਿੰਦੀ ਨਹੀਂ ਆ।
ਮੈਨੂੰ ਨਾ ਤਰਸ ਆ ਜਾਂਦਾ ਵਾ ਤੇ ਮੈਂ ਤੇ ਤਾਂ ਆਉਣੀ ਆ, ਤੇ ਕੋਈ ਗੱਲ ਨਹੀਂ, ਆਪੇ ਪਤਾ ਲੱਗ ਹੀ ਜਾਣਾ ਫਿਰ।
ਉਹ ਚਲੋ ਉਹ ਤੇ ਮੈਨੂੰ ਪਤਾ ਵਾ, ਤੁਹਾਨੂੰ ਹੀ ਤਰਸ ਆਉਂਦਾ ਵਾ ਤਾਂ ਹੀ ਤੁਸੀਂ ਇੱਧਰ ਆਉਂਦੇ ਆ। ਦੁੱਖ ਸੁੱਖ ਤੁਸੀਂ ਫੋਲਦੇ ਆ, ਹੋਰ ਕਿੰਨੇ ਫੋਲਣੇ ਆ?
ਨਹੀਂ ਤੇ ਮੈਨੂੰ ਕੀ ਲੋੜ ਆਉਣ ਦੀ।
ਚੰਗਾ ਹੋਇਆ ਦੀਦੀ ਮੈਂ ਵੱਖਰੀ ਆ, ਨਹੀਂ ਤੇ ਇਹਦੀਆਂ ਗੱਲਾਂ ਸੁਣਨੀਆਂ ਪੈਣੀਆਂ ਸੀ। ਮੇਰੇ ਕੋਲ ਤਾਂ ਨਹੀਂ ਸੁਣੀਆਂ ਜਾਂਦੀਆਂ ਗੱਲਾਂ।
ਉਹ ਤੇ ਹੈ ਹੀ ਆ।
ਲੈ ਸੰਦੀਪ, ਤੁਸੀਂ ਇੱਥੇ ਖਲੋਤੀਆਂ ਜੀ ਤੇ ਮੈਂ ਅੰਦਰ ਡੀਕਣ ਡਈ, ਮੈਂ ਆਖਣ ਡਈ ਆਈ ਨਹੀਂ ਗਈ ਅਜੇ।
ਮੈਂ ਡਈ ਸੀ ਤੋਰੀਆਂ ਵੇਖਣ ਤੇ ਦੀਦੀ ਆ ਗਏ।
ਤੇ ਚੱਲ ਕੋਈ ਨਹੀਂ, ਇੱਥੇ ਹੀ ਸਾਰੀਆਂ ਗੱਲਾਂ ਕਰ ਲੈਣੀਆਂ ਵਾ, ਆਓ ਘਰ ਨੂੰ ਚੱਲੀਏ, ਉੱਥੇ ਜਾ ਕੇ ਗੱਲ ਕਰ।
ਮੈਨੂੰ ਵੀ ਚੇਤਾ ਭੁੱਲ ਗਿਆ ਗੱਲਾਂ ਗੱਲਾਂ ਵਿੱਚ ਕਹਿਣ ਦਾ ਕਿ ਅੰਦਰ ਆ ਜਾਓ।
ਚੱਲ ਆਜੋ, ਉੱਥੇ ਬਹਿ ਕੇ ਗੱਲ ਕਰਦੇ ਆਂ।
ਦਲਜਿੰਦਰ ਨੂੰ ਵੀ ਮੈਂ ਕਿਹਾ ਸੀ ਵੀ ਉਹਨਾਂ ਕੋਲ ਹਿੱਸਾ ਮੰਗ, ਤੇ ਇਹਨੇ ਵੀ ਨਹੀਂ ਮੇਰੀ ਗੱਲ ਦਾ ਗੌਰ ਕੀਤਾ।
ਉਹ ਗੱਲ ਕੀ ਹੋ ਗਈ ਆ? ਗੱਲ ਤੇ ਦੱਸ ਦੋ। ਆ ਭਾਬੀ ਬੜੀ ਤਪੀ ਫਿਰਨ ਡਈ।
ਗੱਲ ਗਾੜੀ ਸੰਦੀਪ ਨੂੰ ਸਾਰਾ ਪਤਾ ਵਾ, ਸੰਦੀਪ ਨੂੰ ਪੁੱਛ ਲਾ।
ਸੰਦੀਪ, ਕੀ ਗੱਲ ਹੋਈ ਆ?
ਹੋਣਾ ਕੀ ਆ ਦੀਦੀ, ਕੱਲ ਕਿਤੇ ਗਏ ਆ ਉੱਧਰ ਤੇ ਰੁਪਿੰਦਰ ਨੇ ਧੱਕੇ ਮਾਰ ਕੇ ਕੱਢਿਆ ਵਾ।
ਰੁਪਿੰਦਰ ਨੇ ਧੱਕੇ ਮਾਰੇ?
ਇਹ ਕਿਤੇ ਮੰਮੀ ਨੂੰ ਸਮਝਾਉਣ ਡੇ ਸੀ ਤੇ ਉਧਰੋਂ ਉਹ ਆ ਗਈ, ਉਹ ਡੈ ਪਈ ਭੜਕਣ। ਉਹਨੂੰ ਹੁਣ ਨਾ ਦੁੱਖ ਲੱਗਦਾ ਵਾ ਜਦੋਂ ਕੋਈ ਸੱਚੀ ਸੁਣਾਉਂਦਾ ਵਾ।
ਦੁੱਖ ਨਹੀਂ ਲੱਗਦਾ, ਮਿਰਚਾਂ ਲੱਗਦੀਆਂ ਵਾ ਉਹਨੂੰ। ਉਹਨੂੰ ਪਤਾ ਵਾ ਵੀ ਕਸੂਰ ਤੇ ਮੇਰਾ ਵਾ ਤੇ ਇਹ ਆ ਕੇ ਕਿਉਂ ਕਹਿੰਦੇ ਆ। ਤੇ ਬਾਕੀ ਇਹ ਆ, ਪਤਾ ਨਹੀਂ ਆਹ ਆਦਤ ਇਹਨੇ ਕਿੱਥੋਂ ਸਿੱਖ ਲਈ ਆ ਜੀ ਜੀ ਨੂੰ ਧੱਕੇ ਮਾਰ ਕੇ ਕੱਢਣ ਦੀ।
ਪਹਿਲਾਂ ਤੁਹਾਨੂੰ ਕੱਢਿਆ ਸੀ, ਹੁਣ ਇਹਨਾਂ ਨੂੰ ਕੱਢ ਦਿੱਤਾ ਵਾ।
ਤੇ ਤੁਸੀਂ ਭਾਬੀ ਜੀ ਉੱਥੇ ਕੋਈ ਗੱਲ ਨਹੀਂ ਕੀਤੀ?
ਮੈਂ ਤੇ ਗੱਲ ਵਿਹਾੜੀ ਕਰਨ ਡਈ ਸੀ, ਮੈਨੂੰ ਮੇਰੀ ਸੱਸ ਦੇ ਮਿਹਣੇ ਦਿੱਤੇ ਤੇ ਮੈਂ ਵੀ ਫਿਰ ਦੇਣੇ ਸੀ ਜਿੱਦਾਂ ਉਹਨੇ ਦਿੱਤੇ ਸੀ ਮੈਨੂੰ।
ਆਹ ਤੇ ਤੁਸੀਂ ਬਹੁਤ ਵਧੀਆ ਕੀਤਾ ਫਿਰ, ਜਿਹੜੀਆਂ ਉਹਨੂੰ ਸੁਣਾ ਕੇ ਆਏ ਜੇ।
ਨਹੀਂ, ਸੱਸ ਦੇ ਮਿਹਣੇ ਕਿਉਂ ਦੇਣ ਡਈ ਆ? ਅਹੇ ਸੱਸ ਨੂੰ ਤੂੰ ਮਾਰਿਆ ਵਾ, ਇਹ ਵੇਖਣ ਗਈ ਸੀ।
ਇਹ ਆਪਣੀ ਸੱਸ ਨਾਲ ਬਹੁਤ ਘੱਟ ਕਰਨ ਡਈ ਆ। ਆ ਮੈਨੂੰ ਤੇ ਮੰਮੀ ਦੀ ਸਮਝ ਨਹੀਂ ਆਉਂਦੀ ਵੀ ਕਿਉਂ ਇਹਨਾਂ ਦੇ ਮਗਰ ਲੱਗੀ ਆ ਇਹ। ਮੰਮੀ ਨੂੰ ਵੀ ਉਹ ਤਾਂ ਸਾਂਭਣ ਡਈ ਆ ਵੀ ਪੈਨਸ਼ਨ ਆਉਂਦੀ ਆ, ਜੇ ਕਿਤੇ ਉਹ ਨਾ ਨਾ ਆਉਂਦੀ ਹੋਵੇ ਤੇ ਮੰਮੀ ਨੂੰ ਵੀ ਕਦੇ ਦਾ ਉਹਨੇ ਧੱਕੇ ਮਾਰ ਕੇ ਬਾਹਰ ਕੱਢਿਆ ਹੁੰਦਾ।
ਪੈਨਸ਼ਨ ਦੀ ਗੱਲ ਵੀ ਛੱਡੋ, ਉਹਨੂੰ ਕੀ ਪਤਾ ਮੁੜ ਕੇ ਸੰਦੀਪ ਦੀ ਲੋੜ ਹੀ ਨਹੀਂ ਪੈਣੀ, ਉਹਨੇ ਧੱਕੇ ਮਾਰ ਕੇ ਉਹਨੂੰ ਕੱਢ ਦੇਣਾ ਵਾ। ਵੇਖਿਓ ਜੇ ਨਾ ਕੱਢੇਗੀ ਤੇ ਗੱਲ ਕਰਿਓ। ਇਹ ਮੇਰੀ ਸੱਸ ਵੱਲੋਂ ਕਹਿਣ ਡਈ ਆ ਨਾ ਵੀ ਮੈਂ ਨਹੀਂ ਸਾਂਭਿਆ, ਇਹਨੇ ਵੀ ਨਹੀਂ ਉਹ ਸਾਂਭਣਾ। ਨਨਾਣ ਨੂੰ ਕਿੰਨਾ ਕੁ ਸਾਂਭਿਆ ਵਾ, 2 ਦਿਨ ਨਹੀਂ ਸਾਂਭਿਆ ਗਿਆ ਉਹਨਾਂ ਕੋ। ਇੱਦਾਂ ਕਰਦੀਆਂ ਹੁੰਦੀਆਂ ਭਰਜਾਈਆਂ।
ਉਹ ਭਾਬੀ ਜੀ, ਜੇ ਕਿਤੇ ਮੇਰੀ ਵੀ ਪੈਨਸ਼ਨ ਲੱਗੀ ਹੁੰਦੀ ਨਾ ਤੇ ਫੇਰ ਤੇ ਮੈਨੂੰ ਵੀ ਸਾਂਭਦੀ। ਤੇ ਹੁਣ ਮੈਨੂੰ ਉਹਨੂੰ ਪਤਾ ਵਾ ਵੀ ਇਧਰੋਂ ਕਿਹੜਾ ਕੁਛ ਮਿਲਣਾ ਵਾ। ਬਾਕੀ ਰਹੀ ਗੱਲ ਮੰਮੀ ਦੀ, ਮੰਮੀ ਨੂੰ ਤੇ ਮੈਂ ਬਥੇਰਾ ਸਮਝਾ ਸਮਝਾ ਕੇ ਵੇਖ ਲਿਆ ਵਾ ਵੀ ਚੱਲ ਤੂੰ ਇੱਧਰ ਚੱਲ ਜਾ, ਪਰ ਉਹ ਵੀ ਨਾ ਉਹਦੇ ਸੁੱਖਾਂ ਵਿੱਚ ਹੀ ਆ ਵੀ ਇੱਥੇ ਏਸੀ ਲੱਗੇ ਆ, ਇੱਥੇ ਆ ਵਾ, ਤੇ ਉਹਦੇ ਕੋਲ ਰੱਜ ਕੇ ਬੇਇੱਜ਼ਤੀ ਕਰਾਉਂਦੀ ਰਹਿੰਦੀ ਆ।
ਤੇ ਕੋਈ ਗੱਲ ਨਹੀਂ, ਸੰਦੀਪ ਨੇ ਹੀ ਆਉਣਾ ਕੰਮ ਮੰਮੀ ਦੇ ਵੀ।
ਆਹ ਗੱਲ ਤੇ ਵੈਸੇ ਗਲਤ ਵਾ ਰੁਪਿੰਦਰ ਦੀ, ਧੱਕੇ ਨਹੀਂ ਮਾਰਨੇ ਚਾਹੀਦੇ, ਫਿਰ ਵੀ ਉਹ ਵੱਡੀ ਆ।
ਪਰ ਹੁਣ ਉਹਨੂੰ ਸੰਦੀਪ ਸਮਝਾਵੇ ਕੌਣ? ਕੋਈ ਸਮਝਾਉਣ ਵਾਲਾ ਹੈਗਾ ਉਹਨੂੰ?
ਲਵਲੀ ਵੀ ਉਹਦੇ ਪਿੱਛੇ ਲੱਗਾ ਵਾ।
ਲਵਲੀ ਨੂੰ ਤੇ ਨਾ ਉਹਨੇ ਉਦਾਂ ਹੀ ਬੁੱਧੂ ਬਣਾਇਆ ਵਾ, ਗੱਲਾਂ ਹੀ ਦੱਸ ਦੱਸ ਕੇ ਝੂਠੀਆਂ ਸੱਚੀਆਂ ਬਸ।
ਜੇ ਉਹ ਚੰਗਾ ਹੋਵੇ ਨਾ ਤੇ ਇਹਦੀ ਜ਼ਰੂਰਤ ਕੀ ਆ?
ਲਵਲੀ ਨੂੰ ਤੇ ਇੱਥੋਂ ਹੀ ਸਮਝ ਜਾਣਾ ਚਾਹੀਦਾ ਸੀ ਵੀ ਇਹਨੇ ਏਡੀ ਵੱਡੀ ਗਲਤੀ ਕੀਤੀ ਆ। ਜੇ ਇਹ ਚੰਗੀ ਹੁੰਦੀ ਤੇ ਇਹ ਲਵਲੀ ਦੇ ਕੰਨਾਂ ਤੱਕ ਕੱਢ ਛੱਡਦੀ ਵੀ ਪੈਸੇ ਮੈਂ ਕਢਾਏ ਆ।
ਉਹਨੂੰ ਕੀ ਲੋੜ ਹੀ ਦੱਸਣ ਦੀ?
ਉਹ ਚੱਲ ਕੋਈ ਨਹੀਂ, ਫਿਕਰ ਨਾ ਕਰੋ ਤੁਸੀਂ।
ਤੇ ਹਜੇ ਕਿਹੜਾ ਮੰਨਦੀ ਆ ਉਹ।
ਰੁਪਿੰਦਰ ਤੇ ਇਹੋ ਚਾਹੁੰਦੀ ਆ ਵੀ ਇਹ ਸਰੀਕੇ 'ਚ ਨਾ ਹੀ ਮਿਲਣ। ਜੇ ਤੁਸੀਂ ਕਹਿੰਦੇ ਹੀ ਹੋ ਤੇ ਮੈਂ ਨਹੀਂ ਆਉਂਦੀ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਆਉਣਾ ਵਾ, ਆਉਣਾ ਕਿਉਂ ਨਹੀਂ ਹੈ? ਤੁਸੀਂ ਕਿਹੜਾ ਉਹਦੇ ਘਰ
ਜਿੱਦਾਂ ਉਹਨੇ ਧੱਕੇ ਮਾਰੇ ਉਦਾਂ ਮੁੜ ਕੇ ਤੁਸੀਂ ਮਾਰਨਗੇ।
ਸਾਨੂੰ
ਉਹ ਨਹੀਂ ਨਹੀਂ ਭਾਬੀ ਜੀ, ਇਦਾਂ ਦੀ ਨਹੀਂ ਗੱਲ ਹੈਗੀ ਕੋਈ ਵੀ। ਜਾ ਸੰਦੀਪ, ਤੂੰ ਚਾਹ ਬਣਾ ਕੇ ਪਿਆਲ ਭਾਬੀ ਨੂੰ।
ਨਹੀਂ ਸੰਦੀਪ, ਚਾਹ ਨਹੀਂ ਮੈਂ ਪੀਣੀ, ਨਿਆਣਿਆਂ ਨੇ ਆਏ ਨਾ ਜਾਣਾ ਕਿਤੇ ਕੰਮ ਵਾ। ਫੇਰ ਆਵਾਂਗੀ ਕੋਈ ਨਹੀਂ।
ਬਹਿ ਜਾਓ ਚਾ।
ਚੱਲ ਬਹਿ ਜਾਓ।
ਨਹੀਂ, ਫੇਰ ਸਹੀ।
ਵੇਖ ਲੈ ਸੰਦੀਪ, ਕਿੱਦਾਂ ਇਹ ਜਲੂਸ ਕੱਢਣ ਡਈ ਆਂਢ ਗੁਆਂਢ ਕੋਲੋਂ। ਕੀ ਆਂਦੇ ਹੋਣਗੇ ਸਾਰੇ? ਜੇ ਉਹਨੇ ਇੱਥੇ ਆ ਕੇ ਗੱਲ ਕੀਤੀ ਆ ਤੇ ਹੋਰ ਨਾ ਕਿਤੇ ਕੀਤੀ ਹੋਊਗੀ, ਤੇ ਕੀ ਕਹਿਣਗੇ ਲੋਕੀ ਵੀ ਇਹ ਇਦਾਂ ਦੀ ਆ।
ਇਹ ਤੇ ਵਿਚਾਰੀ ਚੰਗੀ ਬੜੀ ਆ, ਹਜੇ ਕਿਸੇ ਨਾਲ ਨਹੀਂ ਗੱਲ ਕਰਦੀ, ਆਉਂਦੀ ਆ ਵਿਚਾਰੀ ਮੇਰੇ ਨਾਲ ਹੀ ਦੁੱਖ ਸੁੱਖ ਫੋਲਦੀ ਆ, ਤੇ ਹੋਰ ਕਿੱਧਰ ਜਾਵੇ?
ਸੰਦੀਪ, ਉਦਾਂ ਨਾ ਕੱਲ ਜਦੋਂ ਮੈਂ ਇੱਧਰ ਆਉਣ ਡਈ ਸੀ ਨਾ, ਤੇ ਇਹਨਾਂ ਨੇ ਮੈਨੂੰ ਰੋਕਿਆ ਸੀ, ਤੇ ਮੈਨੂੰ ਉਦਾਂ ਇੰਨੀ ਗੱਲ ਇਹਨਾਂ ਨੇ ਕਹੀ ਸੀ ਵੀ ਤੁਸੀਂ ਉੱਧਰੋਂ ਆਪਣਾ ਹਿੱਸਾ ਮੰਗੋ। ਪਰ ਮੈਂ ਤੇ ਇਹ ਸੋਚਿਆ ਸੀ ਵੀ ਚੱਲ ਕੀ ਹਿੱਸਾ ਮੰਗਣਾ ਵਾ, ਫਿਰ ਵੀ ਭਰਾ ਭਰਜਾਈ ਆ। ਪਰ ਮੈਨੂੰ ਲੱਗਦਾ ਵਾ ਵੀ ਹੁਣ ਇਹ ਕੰਮ ਕਰਨਾ ਹੀ ਪੈਣਾ ਵਾ।
ਦੀਦੀ, ਇਹ ਤੇ ਚਲੋ ਵਧੀਆ ਸੋਚਦੇ ਆ, ਸਾਡੇ ਬਾਰੇ ਸੋਚਣ ਡੇ ਆ, ਇਹਨਾਂ ਦੀ ਗੱਲ ਵੀ ਸੱਚ ਵਾ, ਪਰ ਕੀ ਕਰੀਏ ਫਿਰ ਸੋਚਣਾ ਪੈਂਦਾ ਵਾ ਕਿ ਲੜਾਈ ਹੋਊਗੀ।
ਮੈਂ ਹਿੱਸੇ ਕਰਕੇ ਨਾ ਚੁੱਪ ਕੀਤੀ ਸੀ। ਮੈਂ ਕਿਹਾ ਜੇ ਮੰਨ ਲਓ ਉੱਧਰੋਂ ਹਿੱਸਾ ਲੈ ਕੇ ਮੈਂ ਤੁਹਾਨੂੰ ਦੇ ਜੰਨੀ ਆ ਨਾ, ਤੇ ਇਹਨਾਂ ਭਰਾਵਾਂ ਭਰਾਵਾਂ ਨੇ ਆਪਸ ਵਿੱਚ ਲੜ ਕੇ ਮਰ ਜਾਣਾ, ਤੇ ਲੋਕਾਂ ਨੇ ਆਖਣਾ ਲੈ ਭੈਣ ਆਈ ਸੀ ਤੇ ਉਹ ਪਵਾੜੇ ਪਾ ਕੇ ਗਈ ਆ ਸਾਰੇ।
ਉਹ ਨਹੀਂ ਨਹੀਂ ਦੀਦੀ, ਸਾਨੂੰ ਹਿੱਸਾ ਨਹੀਂ ਚਾਹੀਦਾ, ਅਸੀਂ ਨਹੀਂ ਚਾਹੁੰਦੇ ਕਿ ਲੜਾਈ ਪਵੇ ਇੱਥੇ।
ਚੱਲ ਸੰਦੀਪ, ਹਿੱਸਾ ਤੇ ਮੈਂ ਵੀ ਨਹੀਂ ਲੈਣਾ ਚਾਹੁੰਦੀ, ਪਰ ਇੱਕ ਵਾਰੀ ਨਾ ਇਹਨੂੰ ਮੈਂ ਡਰਾਵਾ ਜ਼ਰੂਰ ਦੇਣਾ ਵਾ।
ਚਲੋ ਕੋਈ ਗੱਲ ਨਹੀਂ, ਵੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ।
ਤੇ ਬਾਕੀ ਮੈਨੂੰ ਇਹ ਦੱਸ ਵੀ ਇਹਨੇ ਦਲਜੀਤ ਨੇ ਗੱਲ ਕੀਤੀ ਸੀ ਮੇਰੀ ਸੱਸ ਨਾਲ ਕਿ ਨਹੀਂ?
ਹਾਂਜੀ ਹਾਂਜੀ, ਕੀਤਾ ਇਹ ਫੋਨ।
ਤੇ ਕੀ ਆਂਦੇ ਸੀ?
ਮਾਸੀ ਜੀ ਬੜੇ ਪਿਆਰ ਨਾਲ ਬੋਲੇ ਇਹਨਾਂ ਨਾਲ।
ਲੈ ਮੈਂ ਤੇ ਆਖਿਆ ਜਿੱਦਾਂ ਉਹ ਬੋਲ ਕੇ ਆਇਆ ਵਾ, ਪਤਾ ਨਹੀਂ ਇਹਦੇ ਨਾਲ ਵੀ ਗੱਲ ਕਰਨੀ ਆ ਕਿ ਨਹੀਂ।
ਉਹ ਨਹੀਂ ਨਹੀਂ, ਕਹਿਣ ਡੇ ਸੀ ਕਿ ਇੱਥੇ ਆਇਓ ਤਾਂ ਇੱਥੇ ਬਹਿ ਕੇ ਗੱਲ ਕਰਾਂਗੇ, ਫੋਨ ਤੇ ਨਹੀਂ ਗੱਲ ਕਰਨੀ।
ਠੀਕ ਆ। ਤੇ
ਤੇ ਕੋਈ ਗੱਲ ਨਹੀਂ, ਜਿੱਦਣ ਤੁਸੀਂ ਜਾਣਾ ਵਾ ਨਾ ਸਾਨੂੰ ਦੱਸ ਦਿਓ।
ਸੰਦੀਪ, ਤੁਸੀਂ ਇਦਾਂ ਕਰੋ ਹਾਂ ਵੀ ਤੁਸੀਂ ਦੋਵੇਂ ਜਾਣੇ ਜਾ ਕੇ ਤੇ ਹੋ ਕੇ ਆਓ ਹਾਂ।
ਕੋਈ ਗੱਲ ਨਹੀਂ, ਅਸੀਂ ਜਾਵਾਂਗੇ, ਪਰ ਦੀਦੀ ਇਹ ਨਾ ਸੋਚਿਓ ਕਿ ਮੈਨੂੰ ਘਰੋਂ ਕੱਢਣ ਡੇ ਆ।
ਉਹ ਨਹੀਂ ਨਹੀਂ ਸੰਦੀਪ, ਮੈਂ ਇਦਾਂ ਕਿਉਂ ਸੋਚਣਾ ਵਾ, ਮੈਂ ਤੇ ਆਪ ਚਾਹੁਣ ਡਈ ਆ ਵੀ ਮੈਂ ਆਪਣੇ ਘਰ ਜਾਵਾਂ, ਕਿੰਨਾ ਕੁ ਚਿਰ ਮੈਂ ਇੱਥੇ ਬੈਠੀ ਰਹੂੰਗੀ।
ਅਸੀਂ ਵੀ ਤੁਹਾਡੇ ਮੁੰਡੇ ਬਾਰੇ ਸੋਚਣ ਡੇ ਆ ਕਿ ਉਹ ਵਿਚਾਰਾ ਉੱਥੇ ਇਕੱਲਾ ਵਾ।
ਨਾਲੇ ਸੰਦੀਪ ਇਹ ਗੱਲ ਹੁੰਦੀ ਆ ਵੀ 2-4 ਦਿਨ ਆਈਏ ਨਾ ਕੋਈ ਗੱਲ ਨਹੀਂ, ਇੰਨੇ ਦਿਨ ਤੇ ਨਾ ਆਂਢ ਗੁਆਂਢ ਵੀ ਜਿਹੜਾ ਵਾ ਨਾ ਉਹ ਵੀ ਸੂਹਾਂ ਲੈਣ ਡੈ ਪੈਂਦਾ ਵਾ।
ਇਹ ਤੇ ਗੱਲ ਸਹੀ ਆ ਦੀਦੀ ਤੁਹਾਡੀ। ਚਲੋ ਤੁਸੀਂ ਬੈਠੋ, ਮੈਂ ਲਿਆਵਾਂ ਰੋਟੀ ਤੁਹਾਡੇ ਵਾਸਤੇ।
ਚੱਲ ਕੋਈ ਨਹੀਂ, ਲੈ ਆ ਫਿਰ।
ਭਾਬੀ ਜੀ, ਆਜੋ, ਚਾਹ ਪਾਣੀ ਪੀ ਕੇ ਚੱਲ ਜਿਓ।
ਲਵਲੀ, ਹੁਣ ਨਹੀਂ ਜ਼ਮਾਨਾ ਰਿਹਾ ਕਿਸੇ ਦੇ ਘਰ ਆਉਣ ਦਾ।
ਕਿਉਂ, ਕੀ ਗੱਲ ਹੋਈ ਜੇ?
ਗੱਲ ਕੀ ਹੋਣੀ ਆ ਲਵਲੀ, ਕੱਲ ਮੈਂ ਤੁਹਾਡੇ ਘਰ ਆਈ ਸੀ ਤੇ ਰੁਪਿੰਦਰ ਨਹੀਂ ਚਾਹੁੰਦੀ ਵੀ ਸਾਡੇ ਘਰ ਕੋਈ ਆਵੇ। ਉਹਨੂੰ ਹੋ ਗਿਆ ਪੈਸੇ ਦਾ ਹੰਕਾਰ। ਪੈਸੇ ਦਾ ਨਾ ਹੰਕਾਰ ਆ ਨਾ ਜਿਹੜਾ, ਉਹ ਬਹੁਤਾ ਚਿਰ ਨਹੀਂ ਰਹਿੰਦਾ ਹੁੰਦਾ।
ਉਹ ਭਾਬੀ, ਮੈਨੂੰ ਤਾਂ ਗੱਲ ਦੀ ਨਹੀਂ ਸਮਝ ਲੱਗਣ ਦੀ ਵੀ ਕੀ ਤੁਸੀਂ ਵਲਵਲਿੰਗ ਜੇ ਡੇ ਪਾਉਣ। ਮੈਨੂੰ ਗੱਲ ਤੇ ਦੱਸੋ।
ਘਰ ਜਾ ਕੇ ਨਾ ਤੇ ਪੁੱਛ ਲਈ, ਕੱਲ ਨਾ ਉਹਨੇ ਮੈਨੂੰ ਧੱਕੇ ਮਾਰ ਕੇ ਨਾ ਘਰੋਂ ਬਾਹਰ ਕੱਢਿਆ ਸੀ। ਆਪੇ ਉਹਨੇ ਦੱਸ ਦੇਣਾ ਵੀ ਕੀ ਹੋਇਆ ਸੀ।
ਰੁਪਿੰਦਰ ਨੇ ਧੱਕੇ ਮਾਰ ਕੇ ਬਾਹਰ ਕੱਢਿਆ? ਮੈਨੂੰ ਤਾਂ ਕਿਸੇ ਗੱਲ ਦਾ ਵੀ ਨਹੀਂ ਪਤਾ। ਮੈਂ ਤਾਂ ਰਾਹ ਜਾਂਦੀ ਲੜਾਈ ਆਪਣੇ ਗਲ ਪਾ ਲੈਣ ਲੱਗਾ ਸੀ। ਰੁਪਿੰਦਰ ਨੂੰ ਨਾ ਪੁੱਛਾਂ ਜਾ ਕੇ ਕੀ ਗੱਲ ਹੋਈ ਸੀ ਉਹਦੇ ਨਾਲ, ਤੂੰ ਕਾਹਲੀ ਧੱਕੇ ਮਾਰੇ ਉਹਨੂੰ?
ਸੰਦੀਪ, ਸਿੰਮੀ ਕਿੱਥੇ?
ਆ ਜਾਓ ਮੰਮੀ।
ਆਈ। ਸਿੰਮੀ ਕਿੱਥੇ?
ਸਿੰਮੀ ਘਰੇ ਹੀ ਆ, ਕੰਮ ਹੀ।
ਮੇਰੇ ਸਿਰ ਪੀੜ ਹੋਣ ਡਈ ਤੇ ਮਾਸਾ ਤੇਲ ਲਵਾਉਣਾ ਸੀ ਉਹਦੇ ਕੋਲ।
ਮੰਮੀ, ਅੱਜ ਤੁਹਾਨੂੰ ਚੇਤਾ ਆ ਗਿਆ ਤੇ ਨਾਲੇ ਸਿੰਮੀ ਕੋ ਤੇਲ ਲਾ ਕੇ ਦਵੇ। ਨਹੁੰ ਤੁਹਾਡੀ ਹੈਗੀ ਆ ਨਾ, ਉਹਨੇ ਬੜਾ ਵਧੀਆ ਤੇਲ ਲਾ ਕੇ ਦੇਣਾ ਤੁਹਾਡੇ ਸਿਰ ਨੂੰ।
ਤੈਨੂੰ ਪਤਾ ਹੀ ਆ ਨਹੁੰ ਕਿੰਨੀ ਕੁ ਲਾ ਕੇ ਦਿੰਦੀ ਆ। ਹੁਣ ਮੈਂ ਵੀ ਮਜਬੂਰ ਆ, ਜਿੱਦਾਂ ਮੈਨੂੰ ਦੱਸਦੀ ਉਦਾਂ ਹੀ ਮੈਂ ਕਰਨੀ ਆ।
ਨਹੀਂ ਮੰਮੀ, ਤੁਹਾਡੀ ਕਾਹਦੀ ਮਜਬੂਰੀ ਆ? ਤੁਹਾਡੇ ਕੋਲ ਕੱਖ ਨਹੀਂ ਹੈਗਾ?
ਰੋਟੀ।
ਪੈਨਸ਼ਨ ਤੁਹਾਡੀ ਆਉਣ ਡਈ ਆ, ਜੇ ਤੁਸੀਂ ਚਾਹੋ ਨਾ ਤੇ ਐਨ ਬਹਿ ਕੇ ਰੋਟੀ ਖਾ ਸਕਦੇ ਜੇ। ਤੁਹਾਨੂੰ ਡਰਨ ਦੀ ਕਿਹਦੀ ਲੋੜ ਵਾ ਭਲਾ? ਇੱਕ ਵਾਰੀ ਤੁਸੀਂ ਨਾ ਉੱਥੋਂ ਪੈਰ ਪੁੱਟ ਕੇ ਇੱਧਰ ਆ ਜਾਓ, ਵੇਖਿਓ ਭਲਾ ਕਿੱਦਾਂ ਦੀਆਂ ਰੋਟੀਆਂ ਮਿਲਦੀਆਂ ਵਾ ਤੁਹਾਨੂੰ। ਤੇ ਨਾਲੇ ਇਹਨਾਂ ਨੂੰ ਵੀ ਮਾਸਾ ਸੁੱਖ ਹੋ ਜੇ ਵੀ ਇਹਨਾਂ ਦਾ ਵੀ ਥੋੜਾ ਹੱਥ ਹੌਲਾ ਹੋ ਜਾਊਗਾ। ਤੁਹਾਡੀ ਵੀ ਪੈਨਸ਼ਨ ਤੋਂ ਨਾ ਇਹਨਾਂ ਦਾ ਵੀ ਹੱਥ ਸੌਖਾ ਹੋ ਜੇ।
ਧੀਏ, ਮੈਂ ਵੀ ਮਜਬੂਰ ਵਾਂ, ਤੈਨੂੰ ਪਤਾ ਹੀ ਆ। ਮੈਨੂੰ ਵੀ ਕਿਸੇ ਪਾਸੇ ਨਹੀਂ ਲੱਗਣ ਦਿੰਦੀ। ਹੁਣ ਮੈਨੂੰ ਕਿਹੜਾ ਤੇਰਾ ਦੁੱਖ ਨਹੀਂ ਆ, ਚਾਹੇ ਇਹਨਾਂ ਦਾ ਦੁੱਖ ਨਹੀਂ ਆ। ਮੇਰੇ ਵਾਸਤੇ ਤੇ ਪੰਜੇ ਉਂਗਲਾਂ ਇੱਕੋ ਜਿਹੀਆਂ ਹੀ ਨੇ, ਪਰ ਮੈਂ ਕੀ ਕਰਾਂ, ਮੈਂ ਵੀ ਫਸੀ ਆ।
ਮੰਮੀ, ਜੇ ਪੰਜੇ ਉਂਗਲਾਂ ਇੱਕੋ ਜੀਆਂ ਹੁੰਦੀਆਂ ਨਾ ਤੇ ਤੁਸੀਂ ਇਦਾਂ ਨਾ ਕਰਦੇ। ਕਿੰਨੇ ਦਿਨਾਂ ਦੀ ਮੈਂ ਇੱਧਰ ਆਈ ਆ, ਤੁਸੀਂ ਇੱਕ ਵਾਰੀ ਵੀ ਪੁੱਛਿਆ ਵਾ ਆ ਕੇ ਵੀ ਮੇਰੀ ਧੀ ਕਿੱਦਾਂ ਵਾ? ਉਹ ਤੇ ਚਲੋ ਚੰਗਾ ਵਾ ਵੀ ਮੈਂ ਇੱਧਰ ਆ ਗਈ ਆ, ਉਦਣ ਦੀ ਮੈਨੂੰ ਅਗਲੀ ਬਿਠਾ ਕੇ ਰੋਟੀ ਖਵਾਲਣ ਡਈ ਆ, ਉਹਦੇ ਵਰਗੀ ਨਹੀਂ ਹੈਗੀ। ਪਰ ਤੁਸੀਂ ਆ ਚੰਗਾ ਨਹੀਂ ਕੀਤਾ ਹੈਗਾ, ਤੁਸੀਂ ਕੋਲ ਬਿਠਾਲ ਕੇ ਬੇਇੱਜ਼ਤੀ ਕਰਾਈ ਆ ਮੇਰੀ।
ਮੰਮੀ, ਤੁਹਾਡਾ ਫਰਜ਼ ਹੀ ਕਿ ਚੱਲ ਮੈਂ ਆਪਣੀ ਧੀ ਨੂੰ ਤੇ ਵੇਖਾਂ, ਅਸੀਂ ਤੇ ਫਿਰ ਸਾਂਭਣਾ ਹੀ ਨਾ।
ਧੀਏ, ਮੇਰੀ ਗੱਲ ਸੁਣ, ਮੈਨੂੰ ਪਤਾ ਸੀ ਵੀ ਤੁਸੀਂ ਸਾਂਭ ਲੈਣਾ ਵਾ, ਮੈਂ ਤਾਂ ਹੀ ਨਹੀਂ ਆਈ। ਮੈਨੂੰ ਪਤਾ ਉਹ ਜਿੱਦਾਂ ਦੀ ਹੈਗੀ, ਜੇ ਮੈਂ ਇੱਧਰ ਆਈ ਦੀ ਤਾਂ ਮੈਨੂੰ ਉਹਨੇ ਧੱਕੇ ਦੇ ਕੇ ਕੱਢਣਾ ਸੀ ਬਾਹਰ।
ਤੇ ਜੇ ਮੰਮੀ ਇੱਧਰੋਂ ਇਹ ਵੀ ਮੈਨੂੰ ਧੱਕੇ ਮਾਰ ਕੇ ਕੱਢ ਦਿੰਦੇ ਤੇ ਫੇਰ? ਤੁਸੀਂ ਵੇਖਣਾ ਹੀ ਨਹੀਂ ਸੀ।
ਮੈਨੂੰ ਪਤਾ ਵਾ ਇਹਦਾ ਸੁਭਾਅ ਨਹੀਂ ਹੈ ਇਦਾਂ ਦਾ, ਉਹਦਾ ਹੀ ਸੁਭਾਅ ਵਾ ਇਦਾਂ ਦਾ ਗਰਮ।
ਹੁਣ ਤੁਹਾਨੂੰ ਪਤਾ ਲੱਗ ਗਿਆ ਵਾ ਵੀ ਇਹਦਾ ਸੁਭਾਅ ਇਦਾਂ ਦਾ ਨਹੀਂ ਆ। ਜਦੋਂ ਆ ਆ ਕੇ ਇਹਦੇ ਨਾਲ ਲੜਦੇ ਹੁੰਦੇ ਸੀ, ਉਦੋਂ ਕੀ ਹੋਇਆ ਸੀ ਤੁਹਾਨੂੰ? ਉਦੋਂ ਨਹੀਂ ਤੁਹਾਨੂੰ ਪਤਾ ਵੀ ਇਹ ਕਿੱਦਾਂ ਦੀ ਆ? ਮੈਨੂੰ ਸਭ ਕੁਝ ਹੀ ਪਤਾ ਵਾ, ਜੋ ਜੋ ਤੁਸੀਂ ਇਹਦੇ ਨਾਲ ਕਰਦੇ ਰਹੇ ਜੇ।
ਮੰਮੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੇਰਾ ਨਹੀਂ ਜੀ ਕਰਦਾ ਸਿੰਮੀ ਨੂੰ ਉਧਰ ਭੇਜਣ ਨੂੰ। ਜਿੱਦਾਂ ਤੁਸੀਂ ਦੀਦੀ ਨਾਲ ਕੀਤਾ ਵਾ, ਸਿੰਮੀ ਨਾਲ ਵੀ ਤੁਸੀਂ ਉਦਾਂ ਹੀ ਕਰੋਗੇ।
ਨਹੀਂ ਸੰਦੀਪ, ਏਦਾਂ ਨਹੀਂ ਕਰਦੇ ਅਸੀਂ ਉਹਦੇ ਨਾਲ, ਸਿੰਮੀ ਨਾਲ। ਸਿੰਮੀ ਨਾਲ ਥੋੜਾ ਕਰਨਾ ਵਾ, ਨਾਲੇ ਮੈਂ ਥੋੜਾ ਕੀਤਾ ਵਾ, ਕੀਤਾ ਤੇ ਉਹਨੇ ਹੀ ਸਾਰਾ ਕੁਝ।
ਉਹ ਸੰਦੀਪ, ਤੂੰ ਮੰਮੀ ਦੀਆਂ ਗੱਲਾਂ 'ਚ ਨਾ ਆਈ ਤੇ ਤੂੰ ਉਹਨੂੰ ਸਿੰਮੀ ਨੂੰ ਉੱਧਰ ਨਹੀਂ ਘੱਲਣਾ ਹੈਗਾ, ਭਾਵੇਂ ਜੋ ਮਰਜ਼ੀ ਹੋ ਜੇ।
ਪੁੱਤ, ਏਦਾਂ ਨਹੀਂ ਕਰੀਦਾ ਹੋਈਦਾ, ਮੇਰੇ ਸਿਰ ਨੂੰ ਤੇਲ ਲਵਾ ਦੇ, ਚਾਹੇ ਤੂੰ ਲਾ ਦੇ ਚਾਹੇ ਉਹ ਲਾ ਦੇ।
ਉਹ ਮੈਂ ਤਾਂ ਨਹੀਂ ਜਾਣਾ ਮੰਮੀ, ਮੈਂ ਤਾਂ ਕਦੀ ਵੀ ਨਹੀਂ ਉੱਧਰ ਪੈਰ ਪਾਉਂਦੀ ਹੈਗੀ।
ਮੇਰੀ ਗੱਲ ਸੁਣ, ਉਹ ਤੇ ਏਦਾਂ ਦੀ ਆ, ਮੈਂ ਕਿੱਥੇ ਤੇਰੇ ਨਾਲ ਏਦਾਂ ਕੀਤਾ? ਮੈਂ ਤਾਂ ਕੁਛ ਨਹੀਂ ਤੇਰੇ ਨਾਲ ਕੀਤਾ।
ਉਹ ਮੰਮੀ, ਬਥੇਰਾ ਕੁਝ ਕਰਤਾ ਵਾ ਤੁਸੀਂ, ਮੇਰੇ ਕੋਲ ਆਸ ਨਾ ਰੱਖਿਓ ਵੀ ਮੈਂ ਸਿਰ ਨੂੰ ਤੇਲ ਲਾ ਕੇ ਦਊਂਗੀ, ਮੈਂ ਤਾਂ ਕਦੀ ਵੀ ਨਹੀਂ ਉਹਦੇ ਘਰ ਪੈਰ ਪਾਉਂਦੀ।
ਤੁਹਾਨੂੰ ਕੀ ਪਤਾ ਮੇਰੇ ਨਾਲ ਕੀ ਹੁੰਦਾ ਤੇ ਕੀ ਨਹੀਂ ਹੁੰਦਾ? ਤੁਸੀਂ ਵੇਖਣ ਜਾਂਦੀਆਂ ਜੇ?
ਤੇ ਤਾਂ ਬੈਠੇ ਜੇ ਉੱਧਰ।
ਸਾਰੀ ਦਿਹਾੜੀ ਮੈਨੂੰ ਕੰਮ ਡਾਹ ਸੁਰਦੀ ਆ।
ਇੱਥੇ ਆਓ, ਵੇਖਿਓ ਤੁਹਾਨੂੰ ਫੁੱਲਾਂ ਵਾਂਗੂ ਰੱਖਣਗੇ ਅਗਲੇ।
ਮੈਂ ਤੇ ਬਥੇਰਾ ਮੰਮੀ ਨੂੰ ਸਮਝਾਇਆ ਵਾ ਕਿ ਇੱਧਰ ਆ ਜਾਇਆ ਕਰੋ। ਮੰਮੀ, ਇਹ ਨਾ ਸੋਚਿਓ ਕਿ ਸਾਨੂੰ ਪੈਸਿਆਂ ਦਾ ਲਾਲਚ ਵਾ।
ਪੁੱਤ, ਮੈਨੂੰ ਤੇ ਪਤਾ ਵਾ ਵੀ ਨਹੀਂ ਤੁਹਾਨੂੰ ਲਾਲਚ, ਪਰ ਉਹ ਮੈਨੂੰ ਕਿਸੇ ਪਾਸੇ ਨਹੀਂ ਨਾ ਲੱਗਣ ਦਿੰਦੀ।
ਉਹ ਸੰਦੀਪ, ਮੰਮੀ ਇਹ ਕਰਕੇ ਨਹੀਂ ਇੱਧਰ ਆਉਂਦੀ, ਉੱਧਰ ਏਸੀ ਲੱਗੇ ਆ, ਇੱਧਰ ਏਸੀ ਨਹੀਂ ਗੇ ਲੱਗੇ ਤੇ ਮੰਮੀ ਗਰਮੀ 'ਚ ਰਹਿ ਨਹੀਂ ਸਕਦੀ।
ਹਾਂ। ਪੁੱਤ, ਇਹ ਗੱਲ ਨਹੀਂ ਆ, ਤੈਨੂੰ ਨਹੀਂ ਪਤਾ ਜਿਹੜੀ ਗੱਲ ਹੈਗੀ ਆ ਵਿਚਲੀ।
ਤੇ ਤੁਸੀਂ ਤੇ ਮੰਮੀ ਜਾਣ ਕੇ ਉਹਦੀਆਂ ਗੱਲਾਂ ਸੁਣਦੇ ਆ।
ਹੁਣ ਲਵਲੀ ਦੇ ਮੂੰਹ ਨੂੰ ਹੀ ਆ ਨਾ, ਲਵਲੀ ਨਹੀਂ ਨਾ ਇਦਾਂ ਦਾ।
ਜਿੱਦਣ ਤੁਹਾਨੂੰ ਧੱਕੇ ਮਾਰ ਕੇ ਕੱਢਣਗੇ ਨਾ, ਫਿਰ ਵੀ ਤੇ ਮੇਰੇ ਵੱਲ ਹੀ ਆਉਣਾ ਤੁਸੀਂ।
ਸੰਦੀਪ, ਮੈਂ ਤਾਂ ਨਹੀਂ ਇਸ ਗੱਲ ਵਿੱਚ ਰਾਜੀ ਕਿ ਤੂੰ ਸਿੰਮੀ ਨੂੰ ਉੱਧਰ ਘੱਲੇ, ਤੇ ਬਾਕੀ ਤੂੰ ਆਪਣੀ ਮਰਜ਼ੀ ਕਰ ਲਾ ਕਿ ਤੂੰ ਘੱਲਣਾ ਵਾ ਕਿ ਨਹੀਂ ਘੱਲਣਾ।
ਚੱਲ ਕੋਈ ਗੱਲ ਨਹੀਂ ਦੀਦੀ, ਹੁਣ ਜ਼ੋਰ ਲਾਉਣ ਡੇ, ਘਲਾਉਣਾ ਤੇ ਪੈਣਾ ਹੀ ਆ।
ਚੱਲ ਤੂੰ ਘਲਾ ਦੇ ਘੜੀ।
ਕੋਈ ਗੱਲ ਨਹੀਂ, ਕਹਿਨੀ ਆ ਮੈਂ ਸਿੰਮੀ ਨੂੰ।
ਚੱਲ।
ਆਜੋ, ਚਾਹ ਪਾਣੀ ਨਹੀਂ ਪੀਣਾ?
ਨਹੀਂ, ਚਾਹ ਨਹੀਂ ਪੁੱਤ ਪੀਣੀ, ਮੇਰੇ ਸਿਰ ਪੀੜ ਬੜੀ ਹੋਣ ਡਈ ਆ।
ਸਿੰਮੀ, ਕੀ ਕਰਨ ਡਈ ਆ?
ਦੀਦੀ, ਮਸ਼ੀਨ ਵੇਖਣ ਡਈ ਆ, ਫੇਰ ਬੜੀ ਖਰਾਬੀ ਕਰਨ ਡਈ ਮਸ਼ੀਨ, ਧਾਗਾ ਹੀ ਤੋੜੀ ਜਾਣ ਡਈ।
ਚੱਲ ਕੋਈ ਗੱਲ ਨਹੀਂ, ਭਾਜੀ ਤੇਰੇ ਆਉਂਦੇ ਆ ਨਾ ਤੇ ਫੇਰ ਵਿਖਾ ਲਿਆਉਂਦੇ ਆ। ਤੇ ਨਾਲੇ ਮੇਰੀ ਗੱਲ ਸੁਣ, ਮੰਮੀ ਆਏ ਸੀ।
ਕੀ ਕਹਿਣ ਡੇ ਮਾਸੀ ਜੀ?
ਉਹ ਕਹਿਣ ਡੇ ਕਿ ਸਿੰਮੀ ਨੂੰ ਉਧਰ ਘਲਾਈ।
ਮੈਂ ਨਹੀਂ ਜਾਣਾ ਦੀਦੀ, ਮੇਰਾ ਨੀ ਜੀ ਕਰਦਾ ਉੱਧਰ ਜਾਣ ਨੂੰ।
ਉਹ ਕੋਈ ਗੱਲ ਨਹੀਂ, ਚੇਚਾ ਆਏ ਸੀ ਤੈਨੂੰ ਲੈਣ ਹੁਣ, ਕਹਿਣ ਡੇ ਮੇਰਾ ਸਿਰ ਪੀੜ ਬੜੀ ਹੋਣ ਡਈ ਆ ਤੇ ਤੇਲ ਲਾ ਦੇ ਮੇਰੇ ਸਿਰ ਨੂੰ।
ਤਾਂ ਆਪੇ ਦੀਦੀ ਨੂੰ ਕਹਿ ਲੈਂਦੇ, ਰੁਪਿੰਦਰ ਦੀਦੀ ਲਾ ਦਿੰਦੇ।
ਜੇ ਉਹ ਲਾਉਣ ਜੋਗੀ ਹੁੰਦੀ ਤੇ ਤੈਨੂੰ ਕਿਉਂ ਕਹਿੰਦੇ?
ਦੀਦੀ, ਮੇਰਾ ਨਹੀਂ ਜੀ ਕਰਦਾ ਜਾਣ ਨੂੰ, ਤੁਸੀਂ।
ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਕਹਿਣ ਡਈ ਆ ਨਾ ਤੇ ਚੱਲ ਜਾ।
ਚਲ ਕੋਈ ਨੀ।
ਛੇਤੀ ਆ ਜੀ, ਕੋਈ ਗੱਲ ਨਹੀਂ।
ਠੀਕ ਹੈ, ਮੈਂ ਚੱਲ ਜਾਂਦੀ ਜੇ ਤੁਸੀਂ ਬਹੁਤਾ ਕਹਿਣ ਡੇ।
ਆ ਕੋਈ ਗੱਲ ਨਹੀਂ, ਮਸ਼ੀਨ ਛੱਡ ਦੇ ਤੇ ਭਾਜੀ ਤੇਰੇ ਆਉਂਦੇ ਆ ਨਾ, ਠੀਕ ਕਰਵਾ ਦਿੰਨੀ ਆ।
ਠੀਕ ਆ ਦੀਦੀ। ਦੀਦੀ ਕਹੀ ਜਾਂਦੇ ਆ ਕਿ ਚੱਲ ਜਾ ਉੱਧਰ, ਮੈਨੂੰ ਪਤਾ ਵਾ ਦਲਜਿੰਦਰ ਦੀਦੀ ਇੱਧਰ ਆ ਗਏ ਆ, ਉਹਨਾਂ ਨੇ ਕੰਮ ਹੀ ਡਾਹੁਣਾ ਹੋਣਾ ਮੈਨੂੰ, ਤਾਂ ਹੀ ਆਏ ਹੋਣੇ ਮਾਸੀ ਜੀ ਮੈਨੂੰ ਲੈਣ। ਬੜੇ ਚਲਾਕ ਆ ਉਹ ਵੀ।
ਸਿੰਮੀ ਆ ਹੀ ਗਈ ਆ, ਆਪੇ ਲਾਉਂਦੀ ਫੁਲਕੇ। ਸਿੰਮੀ ਆ ਗਈ ਆ?
ਹਾਂਜੀ ਮਾਸੀ ਜੀ।
ਮੇਰੀ ਗੱਲ ਸੁਣ, ਮੇਰਾ ਤੇਲ ਨੀ ਗਾ ਲਾਉਣਾ ਸਿਰ ਨੂੰ, ਤੇ ਤੂੰ ਨਾ ਮੇਰੇ ਪੁੱਤ ਭਾਂਡੇ ਮਾਂਜ ਦੇ ਤੇ ਰੋਟੀਆਂ ਲਾ ਦੇ ਤੇ ਪੋਚੇ ਲਾਉਣ ਵਾਲੇ ਈ ਓ, ਤੇ ਮੇਰਾ ਕੰਮ ਕਰਨਾ ਵਾ। ਤੈਨੂੰ ਪਿੰਦਰ ਕਹੇਗੀ ਨਾ ਨਹੀਂ ਕਰਨਾ, ਆਖੀਂ ਮੈਨੂੰ ਮਾਸੀ ਨੇ ਰੋਕਿਆ ਵਾ।
ਦੀਦੀ ਤੇ ਕਹਿਣ ਡੇ ਤੁਸੀਂ ਤੇਲ ਲਵਾਉਣਾ ਸਿਰ ਨੂੰ।
ਸਿਰ ਨੂੰ ਮੈਂ ਲਾ ਲਿਆ ਵਾ ਹੁਣ ਆਪੇ। ਆ ਮੈਂ ਸਹਿਜ ਸਹਿਜ ਆਣ ਕੇ ਤੇ ਲਾ ਲਿਆ ਵਾ, ਤੇ ਤੇਲ ਦੇ ਬਹਾਨੇ ਤੇ ਤੈਨੂੰ ਮੈਂ ਲੈ ਕੇ ਆਈ ਆ। ਮੇਰੇ ਕੋਲ ਕੰਮ ਲੈਂਦੀ ਆ ਤੇ ਮੇਰੇ ਕੋਲ ਹੁੰਦਾ ਨਹੀਂ ਆ। ਹੁਣ ਮੈਂ ਥੋੜਾ ਥੋੜਾ ਕੀਤਾ ਵਾ ਜਿੰਨਾ ਕੁ ਹੋਇਆ ਵਾ, ਤੇ ਮੈਂ ਕਿਹਾ ਚੱਲ ਇੰਨਾ ਕੁ ਤੂੰ ਕਰ ਦੇ, ਪਰ ਇਹ ਵੀ ਤੂੰ ਉਹਦੇ ਆਖੇ ਨਹੀਂ ਲੱਗਣਾ।
ਕੋਈ ਗੱਲ ਨਹੀਂ ਮਾਸੀ ਜੀ, ਪਕਾ ਦਿੰਨੀ ਫੁਲਕੇ ਮੈਂ। ਵੈਸੇ ਮੈਨੂੰ ਵੀ ਬੜੇ ਕੱਪੜੇ ਆਏ ਸੀ ਸੀਣ ਨੂੰ, ਮੇਰਾ ਤੇ ਟਾਈਮ ਹੀ ਨਹੀਂ ਲੱਗਦਾ, ਬੱਚੇ ਵੀ ਆਉਂਦੇ ਟਿਊਸ਼ਨ ਤੇ ਪੜ੍ਹਨ।
ਮੇਰੀ ਗੱਲ ਸੁਣ, ਤੂੰ ਦਵਾ ਕਰ ਲਾ ਤੇ ਉਹਦਾ ਕੰਮ ਨਹੀਂ ਕੋਈ ਵੀ ਕਰਨਾ, ਠੀਕ ਆ?
ਠੀਕ।
ਆਹੋ, ਤੇ ਆਪਣਾ ਇਹ ਮੇਰਾ ਕਰਕੇ ਤੇ ਚੱਲ ਜਾ।
ਕੋਈ ਨਹੀਂ ਮਾਸੀ।
ਚੱਲ ਠੀਕ।
ਜਾਓ ਤੁਸੀਂ ਬਹੋ ਬਾਹਰ, ਮੈਂ ਲਾ ਦਿੰਦੀ ਫੁਲਕੇ।
ਚੰਗਾ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਮਾਸੀ ਜੀ ਹੁਣੀ ਬਹਾਨਾ ਮਾਰਨ ਡੇ ਆ, ਤਾਂ ਹੀ ਕਰਕੇ ਲਿਆਉਣ ਡੇ ਸੀ ਕਿ ਇੱਧਰ ਤੇਲ ਤੂਲ ਤਾਂ ਇਹਨਾਂ ਨੇ ਕੋਈ ਵੀ ਨਹੀਂ ਸੀ ਲਵਾਉਣਾ। ਭਲਾ ਰੁਪਿੰਦਰ ਦੀਦੀ ਨੂੰ ਕੀ ਗੱਲ ਵਾ, ਬੰਦਾ ਫੁਲਕੇ ਲਾ ਦਿੰਦਾ, ਦੋ ਆਪਣੇ ਲਾਉਣੇ, ਦੋ ਮੰਮੀ ਦੇ, ਬਸ ਇੰਨੇ ਕੁ ਫੁਲਕੇ ਲਾਉਣੇ ਆ।
ਇੱਕ ਤੇ ਸਿਆਪਾ, ਕੱਪੜੇ ਵੀ ਕਿੰਨੇ ਧੋਣ ਵਾਲੇ ਪਏ ਆ। ਚੱਲ ਹੁਣ ਨਾ ਪਹਿਲਾਂ ਉਧਰੋਂ ਵੇਖਾਂ, ਫੇਰ ਹੀ ਕਰਨੀ ਇੱਧਰ। ਪਹਿਲਾਂ ਉਧਰੋਂ ਵੇਖ ਲੈਣੀ ਕੰਮ ਕੋਈ, ਫੇਰ ਹੀ ਕੱਪੜੇ ਪਾਉਣੀ। ਲੈ ਸਿੰਮੀ, ਤੂੰ?
ਹਾਂਜੀ ਦੀਦੀ, ਉਹ ਪੋਚੇ ਜਿਹੇ ਲਾਉਣ ਡਈ ਸੀ ਉੱਧਰ।
ਤੂੰ ਕਿਹੜੇ ਵੇਲੇ ਆਈ?
ਮੈਂ ਹੁਣੇ ਆਈ, ਥੋੜਾ ਕੁ ਚਿਰ ਹੋਇਆ ਵਾ, ਮਾਸੀ ਜੀ ਲੈ ਕੇ ਆਏ ਸੀ ਮੈਨੂੰ।
ਲੈ, ਮੈਂ ਸੋਚਿਆ ਖਰੇ ਨਹੀਂ ਆਉਣਾ ਹੈਗਾ ਤੂੰ। ਤੇ ਆ ਨਾ ਕੱਪੜੇ ਧੋਣ ਵਾਲੇ ਹੀ ਉਹ ਕਿੰਨੇ ਹੀ, ਤੇ ਹੁਣ ਪੋਚੇ ਲੱਗ ਗਏ ਆ?
ਹਾਂਜੀ, ਪੋਚੇ ਤੇ ਲੱਗ ਗਏ ਆ।
ਚੱਲ ਜੇ ਉਹ ਲੱਗ ਗਏ ਆ ਨਾ, ਤੇ ਫਿਰ ਕੱਪੜੇ ਵੀ ਦੋ ਧੋ ਹੀ ਦੇ। ਤੇ ਮੈਂ ਇਦਾਂ ਕਰਾਂ, ਘੁੱਟ ਚਾਹ ਬਣਾਉਣੀ ਆ ਤੇਰੇ ਵਾਸਤੇ।
ਨਹੀਂ ਦੀਦੀ, ਮੈਂ ਕੱਪੜੇ ਨਹੀਂ ਧੋਣੇ, ਮਾਸੀ ਜੀ ਕਹਿੰਦੀ ਆ ਮੇਰਾ ਹੀ ਕੰਮ ਕਰਨਾ ਵਾ, ਹੋਰ ਕੋਈ ਕੰਮ ਨਹੀਂ ਕਰਨਾ।
ਕਿਉਂ, ਹੋਰ ਕੰਮ ਕਿਉਂ ਨਹੀਂ ਕਰਨਾ? ਮਾਸੀ ਨੇ ਕਿਹੜਾ ਚਰਖਾ ਡਾਹਿਆ ਵਾ ਇੱਥੇ ਵੀ ਉਹਨੇ ਕੱਤਣਾ ਵਾ? ਕੰਮ ਤੇ ਉਹ ਕਰਦਾ ਹੀ ਆ ਨਾ। ਕੋਈ ਨਹੀਂ, ਧੋ ਕੱਪੜੇ, ਮਾਸੀ ਨਾਲ ਮੈਂ ਗੱਲ ਆਪੇ ਕਰ ਲੂੰਗੀ।
ਫੁਲਕੇ ਲਾਤੇ ਆ ਤੇ ਭਾਂਡੇ ਵੀ ਧੋਤੇ ਆ, ਹੁਣ ਮੈਂ ਚੱਲ ਜਾਣਾ, ਮੇਰਾ ਉੱਧਰ ਆਉਣੇ, ਬੱਚੇ ਵੀ ਆਉਣੇ ਟਿਊਸ਼ਨ ਵਾਲੇ।
ਚੱਲ ਕੋਈ ਗੱਲ ਨਹੀਂ, ਮੈਂ ਚਾਹ ਬਣਾਉਣੀ ਆ। ਤੂੰ ਚਾਹ ਬਣਾਉਂਦਿਆਂ ਬਣਾਉਂਦਿਆਂ ਤੱਕ ਨਾ ਕੱਪੜੇ ਧੋ ਦੇ ਆ ਦੋ, ਤੇ ਚਾਹ ਪੀ ਕੇ ਤੇ ਫਿਰ ਜਾਈਂ, ਚੰਗਾ?
ਨਹੀਂ ਨਹੀਂ ਦੀਦੀ, ਬੱਚੇ ਆਏ ਨੇ ਟਿਊਸ਼ਨ ਵਾਲੇ, ਮੈਂ ਚੱਲਣੀ ਬਸ ਹੁਣ।
ਹਾਏ ਹਾਏ, ਦੋ ਕੱਪੜੇ ਹੀ ਆ, ਕਿੰਨੇ ਕੁ ਵਾ ਕਿਤੇ। ਸਿੰਮੀ, ਤੂੰ ਇਦਾਂ ਡਈ ਆ ਕਰਨ ਹੁਣ।
ਕੋਈ ਨਹੀਂ ਦੀਦੀ, ਮੈਂ ਫੇਰ ਆ ਜਾਵਾਂਗੀ, ਬੱਚਿਆਂ ਨੇ ਆ ਜਾਣਾ ਵਾ।
ਕੋਈ ਨਹੀਂ, ਆ ਗੱਲ ਤੇ ਮੈਂ ਮੰਮੀ ਨਾਲ ਕਰਦੀ ਆ ਨਾ ਜਾ ਕੇ ਪਹਿਲਾਂ। ਹੱਦ ਹੋਈ ਆ, ਮੇਰਾ ਕੰਮ ਕਰਨਾ ਵਾ ਤੇ ਕੀ ਗੱਲ, ਜਿਹੜੇ ਕੱਪੜੇ ਧੋਣ ਵਾਲੇ ਉਹ ਨੀ ਧੋਣੇ ਹੈਗੇ? ਇਹਨੂੰ ਤਾਂ ਮੈਂ ਪੁੱਛਣੀ ਆ ਨਾ ਜਾ ਕੇ।
ਚੰਗਾ ਮਾਸੀ ਜੀ, ਕਰਤਾ ਸਾਰਾ ਕੰਮ, ਮੈਂ ਜਾਨੀ ਹੁਣ ਘਰ।
ਚੱਲ ਠੀਕ ਆ ਪੁੱਤ, ਜਾ। ਚੱਲ ਆ ਵੀ ਵਧੀਆ ਹੋ ਗਿਆ, ਕੰਮ ਮੁਕਾ ਗਈ ਮੇਰਾ। ਮੈਨੂੰ ਕਰਨਾ ਪੈਣਾ ਸੀ, ਮੇਰੇ ਕੋਲ ਤਾਂ ਹੋਣ ਨਹੀਂ ਡਿਆ।
ਬਹੁਤ ਸੋਹਣੀ ਕੀਤੀ ਅੰਮੀ ਤੁਸੀਂ ਉਦਾਂ ਹਨਾ।
ਕੀ ਕਰਨਾ ਸੀ ਮੈਂ?
ਨਹੀਂ, ਤੁਸੀਂ ਆਪਣੇ ਕੰਮ ਨੂੰ ਕਹਿ ਤਾ ਵੀ ਤੂੰ ਸਿੰਮੀ ਆਹ ਕੰਮ ਕਰ ਦੇ, ਤੇ ਤੁਹਾਡਾ ਮੇਰੇ ਨਾਲ ਕੀ ਵੈਰ ਪੈ ਗਿਆ?
ਗੱਲਾਂ ਕਰਨ ਤੇ ਬੜੀ ਤੇਜ਼ ਵਾਂ, ਤੇ ਆਪਣਾ ਕੰਮ ਨਹੀਂ ਹੁੰਦਾ? ਮੇਰੇ ਕੋਲ ਨਹੀਂ ਹੋਣ ਡਿਆ ਤੇ ਮੈਂ ਉਹਦੇ ਕੋਲ ਕਰਵਾ ਲਿਆ। ਆਹੋ, ਬਗਾਨੀ ਧੀ ਕੋ ਤੂੰ ਕਿਉਂ ਕਰਾਉਣਾ ਫਿਰ? ਨਾਲੇ ਉਹ ਵੇਖੇਗੀ ਕੋਈ ਤੇ ਫੇਰ ਦੱਸੇਗਾ ਜਾ ਕੇ ਉਹਨੂੰ। ਕਰਦੀ ਰਹਿ ਆਪੇ ਹੀ।
ਬੱਲੇ ਮੰਮੀ, ਮੈਂ ਕੰਮ ਕਰਾ ਲੂੰਗੀ ਤੇ ਗਵਾਂਢੀ ਵੇਖਣਗੇ, ਤੇ ਜਿਹੜਾ ਤੁਸੀਂ ਕੰਮ ਕਰਵਾਉਂਦੇ ਆ ਤੇ ਜੇ ਮੈਂ ਜਾ ਕੇ ਦੱਸਾਂ ਉਧਰ ਤੇ ਫੇਰ ਦੱਸੋ। ਹੱਦ ਕਰਨ ਦੇ ਆ ਤੁਸੀਂ, ਜੇ ਮੈਂ ਗਾੜੀ ਚੁੱਪ ਕੀਤੀ ਆ ਤੇ ਸਿਰਫ ਇਹ ਕੱਪੜੇ ਹੀ ਦੋ ਧੋਣ ਵਾਲੇ ਰਹਿ ਗਏ ਸੀ ਨਾ, ਜੇ ਧੁੱਪ ਜਾਂਦੇ ਤੇ ਕੀ ਹੋ ਜਾਣਾ ਸੀ? ਉਹਨੂੰ ਤੁਸੀਂ ਭਖਾਤਾ ਵਾ, ਉਹਨੇ ਮਿੰਟੋ ਮਿੰਟ ਨਿਕਲਣ ਦੀ ਕੀਤੀ ਆ ਇੱਥੋਂ। ਕੋਈ ਨਹੀਂ, ਕੱਲ ਨੂੰ ਆ ਲੈਣ ਦੋ, ਕੰਮ ਸਾਰੇ ਤੁਹਾਡੇ ਆ ਨਾ, ਉਹ ਤੁਸੀਂ ਆਪ ਹੀ ਕਰੋਗੇ। ਜੇ ਮੰਮੀ ਇਸ ਗੱਲ ਤੇ ਹੋ ਨਾ, ਤੇ ਕੱਲ ਨੂੰ ਮੈਂ ਇੱਥੇ ਆਉਣ ਹੀ ਨਹੀਂ ਦੇਣਾ ਉਹਨੂੰ। ਤੇ ਨਾਲੇ ਸਾਰਾ ਕੁਝ ਸੱਚ ਨਾ ਮੈਂ ਸੰਦੀਪ ਨੂੰ ਦੱਸ ਦੇਣਾ ਜੇ, ਮੁੜ ਕੇ ਨਾ ਕੁਝ ਵੀ ਕਿਹੋ। ਨਾਲੇ ਮੰਮੀ, ਘਰ ਤੇ ਮੇਰਾ ਵਾ, ਮੈਂ ਭਾਵੇਂ ਉਹਨੂੰ ਇੱਥੇ ਆਉਣ ਦਵਾਂ ਤੇ ਭਾਵੇਂ ਨਾ ਆਉਣ ਦਵਾਂ, ਇਹਦੇ ਵਿੱਚ ਕੋਈ ਨਹੀਂ ਤੁਹਾਡਾ ਹੱਕ ਹੈਗਾ, ਠੀਕ ਵਾ ਨਾ? ਮੇਰੀ ਮਰਜ਼ੀ ਆ ਇਹਦੇ ਵਿੱਚ।
ਬੱਲੇ ਨਹੀਂ ਤੇਰੇ, ਕੀ ਗੱਲ, ਮੇਰਾ ਹਿੱਸਾ ਨਹੀਂ ਆ? ਸਾਰਾ ਕੁਝ ਮੇਰਾ ਵਾ, ਤੇਰਾ ਕੀ ਆ ਇੱਥੇ? ਤੈਨੂੰ ਤਾਂ ਮੈਂ ਹੁਣੇ ਭਜਾ ਸਕਨੀ ਆ। ਜਿੱਦਾਂ ਦੀਆਂ ਗੱਲਾਂ ਤੂੰ ਕਰਨ ਡਈ ਆ, ਆ ਲੈਣ ਦੇ ਹੈ ਲਵਲੀ ਨੂੰ, ਤੇਰੀ ਮੈਂ ਗੁੱਤ ਪਟਾਉਣੀ ਆ। ਇਹ ਤੈਨੂੰ ਗੱਲਾਂ ਆਉਂਦੀਆਂ ਨਾ ਇੰਨੀਆਂ, ਤੇਰਾ ਮੂੰਹ ਬੰਦ ਕਰਾਉਣੀ ਆ।
ਤੁਹਾਡੇ ਮਗਰ ਲਾ ਕੇ ਨਾ ਵੇਖ ਲਿਆ ਉਹਨਾਂ ਨੇ ਕਿੱਦਾਂ ਕੁੜੀ ਬੋਲੀ ਉਹਨਾਂ ਨੂੰ। ਉਦਾਂ ਤੁਸੀਂ ਕਹਿੰਦੇ ਨਾ ਲਵਲੀ ਲਵਲੀ ਆ, ਤੇ ਲਵਲੀ ਨੂੰ ਕਿੱਦਾਂ ਬੋਲੀ ਉਹ। ਉਹਨਾਂ ਨੂੰ ਸਭ ਪਤਾ ਵਾ ਘਰ ਦੇ ਵਿੱਚ ਕੌਣ ਚੰਗਾ ਤੇ ਕੌਣ ਮਾੜਾ ਵਾ। ਹੁਣ ਨੀ ਤੁਹਾਡੀਆਂ ਗੱਲਾਂ ਚ ਆਉਂਦੇ, ਠੀਕ ਵਾ ਨਾ? ਬਥੇਰਾ ਕੁਝ ਕਰ ਲਿਆ ਤੁਸੀਂ।
ਚੱਲ ਵੇਖ ਲੈਨੀ ਆ ਭਲਾ ਆਉਂਦਾ ਵਾ ਕਿ ਨਹੀਂ ਆਉਂਦਾ। ਤੇਰੇ ਮਗਰ ਹੀ ਲੱਗਦਾ ਭਲਾ, ਜਿੰਨੇ ਜੰਮਿਆ ਉਹਦੇ ਮਗਰ ਨਾ ਲੱਗੂਗਾ ਹਨਾ।
ਆਉਂਦਾ ਆ ਕਿ ਨਹੀਂ ਆਉਂਦਾ। ਤੁਸੀਂ ਤਾਂ ਮਗਰ ਲਾਇਆ ਸੀ ਨਾ ਪੂਰਾ।
ਮਗਰ ਲਾਇਆ ਸੀ, ਇਹ ਤੈਨੂੰ ਹੀ ਚੱਜ ਵਾ ਮਗਰ ਲਾਉਣ ਦਾ, ਮੈਨੂੰ ਨਹੀਂ ਆ। ਮੇਰਾ ਪੁੱਤ ਵਾ, ਵੇਖਨੀ ਭਲਾ ਤੇਰੀ ਗੱਲ ਕਰਦਾ ਕਿ ਮੇਰੀ ਕਰਦਾ ਵਾ। ਕਿੱਡੀਆਂ ਗੱਲਾਂ ਬਣਾਉਂਦੀ ਆ ਵਿਹਲੀ ਬਹਿ ਕੇ, ਨਾ ਇਹਨੂੰ ਕੋਈ ਕੰਮ ਤੇ ਨਾ ਕਾਰ। ਸਾਰਾ ਤੇ ਤੈਨੂੰ ਤਾਂ ਪਿਆ ਵਾ, ਕੰਮ ਨਹੀਂ ਕਰਕੇ ਗਈ ਕੁੜੀ, ਇਹਦਾ ਕਰ ਗਈ ਤੇ ਮੇਰਾ ਨਹੀਂ ਕੀਤਾ।
ਤੇ ਮੰਮੀ ਜੇ ਤੁਹਾਨੂੰ ਬਹੁਤੀ ਚੰਗੀ ਲੱਗਦੀ ਹੈ ਨਾ ਕੁੜੀ, ਤੇ ਚਲ ਜਾਓ ਉਧਰ ਹੀ, ਖਾ ਲਓ ਜਾ ਕੇ ਉਧਰ। ਉਧਰ ਕਿਹੜੀਆਂ ਪੱਕੀਆਂ ਨਹੀਂ ਮਿਲਦੀਆਂ ਤੁਹਾਨੂੰ? ਹੱਦ ਹੋਈ ਹੈ ਤੁਹਾਡੇ ਵਾਲੀ ਸਗੋਂ। ਕੋਈ ਨਹੀਂ ਆਉਂਦੇ ਆ ਨਾ ਤੇ ਮੈਂ ਵੀ ਗੱਲ ਕਰਦੀ ਇਹਨਾਂ ਨਾਲ ਵੀ ਆਪਣੇ ਕੰਮ ਕਰਾ ਲੈਣੇ ਆ, ਤੇ ਮੇਰੇ ਕਹਿੰਦੀ ਆ ਵੀ ਚਲੋ ਕੋਈ ਗੱਲ ਨਹੀਂ, ਰਹਿਣ ਦਿਓ ਇਹਨੂੰ।
ਕੱਲ ਦੀ ਇਹਨੇ ਮੈਨੂੰ ਦੋ ਤਿੰਨ ਵਾਰੀ ਇਹੋ ਗੱਲ ਕਹਿਤੀ ਆ ਵੀ ਉਧਰ ਚੱਲ ਜਾ, ਵੇਖਨੀ ਆ ਭਲਾ ਤੈਨੂੰ ਕੱਢਣੀ ਆ ਕਿ ਮੈਂ ਨਿਕਲਣੀ ਆ। ਆ ਲੈਣ ਦੇ ਹੈ ਲਵਲੀ ਨੂੰ, ਤੇਰੇ ਮੈਂ ਜਿਹੜੀ ਕੰਨ ਭਨਾਉਣੀ ਆ। ਕੁੜੀ ਨੂੰ ਤੂੰ ਕਰ ਦਿੱਤਾ ਨਾ, ਮੈਨੂੰ ਕੱਢ ਕੇ ਦੱਸੀ। ਆ ਲੈਣ ਦੇ ਲਵਲੀ ਨੂੰ, ਦੱਸਨੀ ਆ ਸਾਰਾ ਕੁਛ। ਮੈਂ ਮੈਨੂੰ ਦੁਖੀ ਕੀਤਾ ਵਾ।
ਮਾਤਾ, ਤੂੰ ਬੜਾ ਮੂੰਹ ਜਿਹਾ ਸੁੱਟਿਆ, ਕੀ ਗੱਲ ਵਾ?
ਮੂੰਹ ਕੀ ਸੁੱਟਣਾ ਵਾ?
ਹੂੰ।
ਘਰ ਦੀ ਤੇਰੀ ਨੇ ਤਾਂ ਸਤਾ ਮਾਰਿਆ ਮੈਨੂੰ।
ਕੀ ਕਹਿਤਾ ਉਹਨੇ ਹੁਣ?
ਪੁੱਛ ਲੈ ਜਾ ਕੇ ਕੀ ਕਹਿ ਲਿਆ। ਕਿਤੇ ਏਦਾਂ ਦਿਵਾਲੇ ਹੁੰਦੀ ਆ ਮੇਰੇ, ਅਵਲ ਤੇ ਮੇਰੇ ਕੋਲ ਕੰਮ ਲੈਂਦੀ ਆ, ਤੈਨੂੰ ਪਤਾ ਹੀ ਆ। ਕਹਿੰਦੀ ਆ ਵੀ ਕਰ ਤੇ ਆ ਵੀ ਕਰ, ਜੇ ਮੈਂ ਕਹਿ ਦਾਂ ਜਵਾਬ ਦੇ ਦਾਂ ਤੇ ਗੱਲਾਂ ਕਰਦੀ ਗਾੜੀਆਂ।
ਕਾਹਦੀਆਂ ਗੱਲਾਂ ਕਰਦੀ?
ਮੈਨੂੰ ਕਹਿੰਦੀ ਵੀ ਤੈਨੂੰ ਕੱਢ ਦੇਣਾ ਉੱਧਰ।
ਉਹ ਐਵੇਂ ਮਾਤਾ ਆਪਣੇ ਕੋਲੋਂ ਨਾ ਮਰੀ ਜਾਇਆ ਕਰ, ਚੰਗਾ?
ਆਹੋ, ਮੈਂ ਆਪਣੇ ਕੋਲੋਂ ਹੀ ਲਾਉਣੀ ਆ।
ਇੰਨੇ ਚਿਰ ਦਾ ਨਹੀਂ ਉਹਨੇ ਇਹ ਗੱਲ ਕਹੀ ਤੇ ਹੁਣ ਤੈਨੂੰ ਕਹਿਣੀ ਸੀ।
ਤੂੰ ਵੀ ਉਹਦਾ ਹੀ ਆ, ਤੂੰ ਕਿਹੜਾ ਘੱਟ ਵਾ?
ਆਹ। ਉਹਦਾ ਹੀ ਆ।
ਦੋ ਤਿੰਨ ਵਾਰੀ ਮੈਨੂੰ ਇੰਨੀ ਗੱਲ ਕਹਿਤੀ ਆ, ਦੱਸ ਮੈਂ ਵਾਧੂ ਆਂ? ਕਹਿੰਦੀ ਘਰੋਂ ਕੱਢ ਦੇਣਾ ਵਾ। ਘਰ ਦੀ ਦੀ ਸੁਣਨਾ ਵਾ, ਕਦੀ ਮਾਂ ਦੀ ਵੀ ਸੁਣ ਲਿਆ ਕਰ।
ਉਹ ਮਾਤਾ, ਮੇਰੀ ਸੁਣ ਗੱਲ, ਸਵੇਰੇ ਸਿੰਮੀ ਭਾਬੀ ਇੱਥੇ ਟੱਕਰੀ ਸੀ, ਉਹ ਵੀ ਰੁਪਿੰਦਰ ਦਾ ਨਾਂ ਲਾਉਣ ਡਈ ਸੀ।
ਉਹ ਸੱਚ ਹੀ ਕਹਿਣ ਡਈ ਸੀ, ਉਹਦੇ ਵੀ ਦਿਵਾਲੇ ਬੜੀ ਹੋਈ ਸੀ, ਉਹਨੇ ਬਾਹੋਂ ਫੜ ਕੇ ਤੈਨੂੰ ਬਾਹਰ ਘਰੋਂ ਕੱਢਿਆ।
ਤੁਸੀਂ ਸਾਰੇ ਜਣੇ ਸੱਚੇ ਰਹਿ ਗਏ ਜੀ, ਉਹ ਝੂਠੀ ਆ।
ਫੇਰ ਉਹੀ ਗੱਲ ਹੀ ਆ ਨਾ ਮੁੜ ਘੁਰ ਕੇ।
ਜੇ ਘਰ ਆਉਣਾ ਵਾ ਤੇ ਤੂੰ ਉਹਦੀਆਂ ਸ਼ਿਕਾਇਤਾਂ ਲਾਉਣ ਡੈ ਪੈਂਦੀ ਆ।
ਤੇ ਲਾਉਣੀਆਂ ਸੱਚੀਆਂ ਲੱਗਣ ਡੀਆਂ ਨੇ।
ਉਹ ਮਾਤਾ, ਮੈਨੂੰ ਨਹੀਂ ਤੇਰੀ ਸਮਝ ਆਉਂਦੀ।
ਇਹਨੂੰ ਪਤਾ ਨਹੀਂ ਕੀ ਹੁਣ ਚੰਬੜ ਗਿਆ।
ਕਦੀ ਉਧਰ ਦੀਆਂ ਗੱਲਾਂ ਕਰਨ ਡੈ ਪੈਂਦੀ ਆ ਤੂੰ, ਕਦੀ ਇੱਧਰ ਦੀਆਂ ਕਰਨ ਡੈ ਪੈਂਦੀ ਆ ਤੇ ਕਦੀ ਕੁੜੀ ਵਾਲ ਦੀਆਂ ਕਰਨ ਡੈ ਪੈਂਦੀ ਆ।
ਪਹਿਲਾਂ ਇਹਨੇ ਮੈਨੂੰ ਮਗਰ ਲਾਇਆ ਦਾ ਸੀ, ਤੈਨੂੰ ਕੀ ਪਤਾ ਵਾ?
ਆਹ, ਮਗਰ ਲਾਇਆ ਸੀ।
ਹੁਣ ਮੇਰੀ ਸੁਣਦੀ ਨਹੀਂ, ਹੁਣ ਤੇ ਮੈਨੂੰ ਆਉਂ ਨਚਾਉਂਦੀ ਉਂਗਲਾਂ ਤੇ ਉਹ।
ਉਹ ਮਾਤਾ, ਤੂੰ ਨਿਆਣੀ ਸੀ, ਜਿਹੜਾ ਤੈਨੂੰ ਮਗਰ ਲਾ ਲੈਣਾ ਸੀ। ਅੱਜ ਕੱਲ ਤੇ ਨਿਆਣੇ ਨਹੀਂ ਮਗਰ ਲੱਗਦੇ।
ਪੁੱਛ ਲੈ ਫਿਰ ਕਿੱਦਾਂ ਲਾਇਆ ਦਾ ਸੀ, ਸਾਰਿਆਂ ਨੂੰ ਪਤਾ ਵਾ, ਤੈਨੂੰ ਕਿਹੜਾ ਨਹੀਂ ਪਤਾ।
ਆਹ, ਕਿੱਦਾਂ ਲਾਇਆ ਉਹ ਮੈਨੂੰ ਸਾਰਾ ਪਤਾ ਵਾ, ਠੀਕ ਆ ਨਾ?
ਤੈਨੂੰ ਉਹਨੇ ਪੂਰਾ ਐਂ
ਹੁਣ ਤੈਨੂੰ ਉਹ ਚੰਗਾ ਲੱਗਣ ਡਿਆ ਪਿਆ ਹੋਣਾ।
ਆਹੋ, ਮੈਨੂੰ ਚੰਗਾ ਲੱਗਣ ਡਿਆ ਪਿਆ। ਜਦੋਂ ਚੰਗੇ ਜਿਹੜਾ ਕੰਮ ਕਰਦਾ ਫਿਰ ਚੰਗਾ ਹੀ ਲੱਗਣਾ ਵਾ।
ਕਿਹੜਾ ਚੰਗਾ ਕੰਮ ਕੀਤਾ ਉਹਨੇ?
ਕੁੜੀ ਨੂੰ ਤੁਸੀਂ ਕੱਢ ਸੁੱਟਿਆ ਘਰੋਂ ਧੱਕੇ ਦੇ ਕੇ ਦੋਵਾਂ ਜੀਆਂ ਰਲ ਕੇ। ਉਹ ਚੰਗੀ ਰੋਟੀ ਖਾਣ ਡਈ, ਜਿੱਦਣ ਦੀ ਗਈ ਹੈ ਨਾ, ਵਧੀਆ ਰੋਟੀ ਖਾਣ ਡਈ ਆ। ਵੰਨ ਸਵੰਨੀਆਂ ਸਬਜ਼ੀਆਂ ਬਣਾਉਂਦੇ ਨੇ ਉਹ, ਤੁਹਾਡੇ ਵਾਂਗੂ ਨਹੀਂ ਵੀ ਰੋਟੀ ਨਹੀਂ ਪੁੱਛਣੀ। ਤੁਸੀਂ ਤਾਂ ਚਾਹ ਨਹੀਂ ਪਿਆਉਂਦੇ ਰਹੇ, ਰੋਟੀ ਤੇ ਕਿਤੇ ਰਹਿ ਗਈ।
ਉਹ ਮਾਤਾ, ਜੇ ਤੇਰਾ ਵੀ ਸ਼ਾਹੀ ਪਨੀਰ ਖਾਣ ਨੂੰ ਜੀ ਕਰਦਾ ਵਾ ਨਾ, ਤੇ ਤੂੰ ਵੀ ਉੱਧਰ ਹੀ ਚੱਲ ਜਾ। ਭਲਾ ਵੇਖਾਂਗੇ ਕਿੰਨੇ ਕੁ ਦਿਨ ਕੱਢਣੀ ਆ ਉੱਥੇ। ਤੂੰ ਇੱਕ ਰਾਤ ਵੀ ਉੱਥੇ ਕੱਢ ਜਾਏਂਗੀ ਨਾ, ਗੱਲ ਕਰੀਂ। ਇੱਥੇ ਤੇ ਪਈ ਰਹਿੰਦੀ ਆ ਨਾ ਏਸੀ ਛੱਡ ਕੇ, ਉੱਥੇ ਛੱਡ ਲਈਂ ਫਿਰ। ਫਰਾਟਾ ਵੀ ਹੈਨੀ ਅਗਲਿਆਂ ਦੇ ਘਰ।
ਨਾ ਤਾਂ ਨਾ ਹੁਣ ਗੱਲੀਂ ਬਾਤੀਂ ਤੂੰ ਵੀ।
ਜੇ ਤੂੰ ਹਟਣ ਨਹੀਂ ਡਈ ਗੱਲਾਂ ਕਰਨ ਤੇ ਫਿਰ ਮੈਂ ਤਾਂ ਸੁਣਾਉਣਾ ਹੀ ਆ।
ਹੁਣ ਇਹੋ ਹੀ ਕਹਿੰਦੇ ਨੇ ਵੀ ਚੱਲ ਜੇ, ਇਹ ਵੀ ਨਿਕਲ ਜੇ, ਜੇ ਕੁੜੀ ਨੂੰ ਕੱਢ ਦਿੱਤਾ ਵਾ ਤੇ। ਸਾਰਾ ਕੁਛ ਮੈਂ ਤੈਨੂੰ ਦੇ ਦਿੱਤਾ ਹੈ, ਤੂੰ ਤਾਂ ਵੀ ਇਦਾਂ ਕਰਨ ਡਿਆ। 40-50 ਲੱਖ ਹੀ ਜਿਹੜਾ ਮੈਂ ਤੈਨੂੰ ਦੇ ਦਿੱਤਾ, ਮੁੜ ਕੇ ਨੌਕਰੀ ਵੀ ਤੈਨੂੰ ਦਵਾਈ, ਹੁਣ ਤਾਂ ਕਰਕੇ ਧੱਕੇ ਦੇਣ ਡਿਆ ਵਾ। ਕੁਛ ਰਹਿ ਤੇ ਨਹੀਂ ਗਿਆ ਮਾਂ ਕੋ। ਹੁਣ ਤੇ ਉਦਾਂ ਹੀ ਕੱਢ ਬਾਹੋਂ ਫੜ ਕੇ।
ਮਾਤਾ, ਪੈਸੇ ਤੇ ਤੂੰ ਡਈ ਆ ਸੁਣਾਉਣ ਵੀ 40-50 ਲੱਖ ਕਿੱਥੇ ਗਿਆ ਵਾ। ਆਹ ਜਿਹੜੀ ਕੋਠੀ ਦੋ ਮੰਜ਼ਲੀ ਪਾਈ ਆ, ਇਹ ਕਿੱਥੋਂ ਪੈ ਗਈ?
ਪਰ ਉਹਨੂੰ ਤੇ ਨਹੀਂ ਨਾ ਤੂੰ ਕੋਈ ਪੈਸਾ ਦਿੱਤਾ, ਆਪ ਹੀ ਸਾਰੇ ਖਰਚੇ ਨਾ।
ਮੈਂ ਤੇ ਉਦੋਂ ਕਹਿੰਦਾ ਸੀ ਵੀ ਉਹਨੂੰ ਦੇ ਦਈਏ 10 ਲੱਖ ਵਿੱਚੋਂ। ਤੂੰ ਉਦੋਂ ਕਹਿੰਦੀ ਸੀ ਉਹਨੂੰ ਰੁਪਈਆ ਨਹੀਂ ਦੇਣਾ, ਉਹਨੂੰ ਭੁੱਖਾ ਮਰਨ ਦੇ। ਹੁਣ ਤੈਨੂੰ ਉਹ ਚੰਗਾ ਲੱਗਣ ਡਿਆ ਪਿਆ।
ਤੇਰਾ ਤੇ ਫਰਜ਼ ਹੀ ਨਾ ਦੇਣ ਦਾ ਵੀ ਛੋਟਾ ਭਰਾ ਵਾ ਵੱਡਾ।
ਮੇਰੀ ਪੇਸ਼ ਜਾਣ ਦਿੰਦੇ ਤੁਸੀਂ? ਜੇ ਮੈਂ ਕੂਲਰ ਲਿਆ ਕੇ ਦੇ ਦਿੱਤਾ ਸੀ ਤੇ ਸਾਰੇ ਟੱਬਰ ਨੇ ਅੱਡੀਆਂ ਚੁੱਕੀਆਂ ਸੀ ਤੁਸੀਂ ਵੀ ਲਵਲੀ ਨੂੰ ਦੇਣਾ ਮਾਰ ਵਾ, ਇਹਨੇ ਚੋਰੀ ਕੂਲਰ ਲਿਆ ਕੇ ਦਿੱਤਾ ਉਹਨਾਂ ਨੂੰ।
ਮੈਨੂੰ ਨਹੀਂ ਪਤਾ ਤੁਸੀਂ ਏਦਾਂ ਕਰਨਾ ਮੇਰੇ ਨਾਲ, ਮੇਰੀ ਧੀ।
ਉਹ ਮੈਨੂੰ ਨਹੀਂ ਪਤਾ ਵੀ ਤੂੰ ਏਦਾਂ ਕਰਨਾ ਵਾ।
ਤੂੰ ਏਦਾਂ ਕਰਨਾ ਵਾ। ਤੂੰ ਲੱਗਾ ਹੁਣ ਉਹਦੇ ਮਗਰ, ਵੇਖ ਲੈ ਲਾ ਕੇ ਮਗਰ।
ਜੇ ਤੇਰੇ ਮਨ 'ਚ ਇਹੋ ਹੀ ਆ ਨਾ ਕਿ ਉਹਦੇ ਮਗਰ ਲੱਗਾ ਵਾ ਤੇ ਫਿਰ ਲੱਗਾ ਹੀ ਆ।
ਲੱਗਾ ਰਹੋ ਫਿਰ।
ਜਾ ਖਾ ਲਾ ਉਧਰ ਪਨੀਰ ਨਾਲ ਜੇ ਖਾਧੀਆਂ ਜਾਂਦੀਆਂ ਦੇਖੋ।
ਇਹੋ ਹੀ ਤੇ ਚਾਹੁੰਦਾ ਵਾ ਤੂੰ, ਹੋਰ ਕੀ ਚਾਹੁੰਦਾ ਵਾ? ਉਹਨੇ ਵੀ ਇਹੋ ਗੱਲ ਕਹਿ ਦਿੱਤੀ, ਤੂੰ ਹੀ।